ਆਪਣੇ ਪੂਰੇ ਖਾਨਦਾਨ ਚੋਂ ਕੋਈ ਮਤਲਬ ਇਸ ਫੀਲਡ 'ਚ ਹੈ ਨਹੀਂ। ਮੇਰਾ ਵੀ, ਅਸੀਂ ਵੀ, ਮੈਂ ਬਹੁਤ ਕੰਮ ਕੀਤੇ। ਇਸ ਤੋਂ ਪਹਿਲਾਂ ਮੇਰੀ ਸੀ ਕੱਪੜੇ ਦੀ ਦੁਕਾਨ, ਉੱਦਾਂ ਬਹੁਤ ਕੰਮ ਕੀਤੇ, ਕੋਈ ਕੰਮ ਨਹੀਂ ਛੱਡਿਆ। 2018 ਚ ਇੱਦਾਂ ਹੀ ਮੈਂ saloon ਲਿਆ ਤੇ ਕੰਮ ਨਹੀਂ ਆਉਂਦਾ ਸੀਗਾ। ਹੁਣ ਨਿਆਣੇ ਮੇਰੇ ਤੋਂ ਆਉਣ ਲੱਗ ਪਏ ਕਿ ਅਸੀਂ ਕੰਮ ਸਿੱਖਣਾ। ਹੁਣ ਕਿਸੇ ਨੂੰ ਪਤਾ ਨਹੀਂ ਕਿ ਮੈਨੂੰ ਤਾਂ ਕੰਮ ਹੀ ਨਹੀਂ ਆਉਂਦਾ ਔਰ ਮੈਨੂੰ ਖੁਦ ਨੂੰ ਪਤਾ। ਜਦੋਂ ਤੁਹਾਨੂੰ ਮੈਂ ਕਿੰਨੀ ਵਾਰ ਦੱਸਿਆ ਕਿ ਮੈਨੂੰ ਵੀ ਨਹੀਂ ਪਤਾ ਲੱਗਾ ਕਿ ਮੈਂ ਕਿੱਦਾਂ ਕੰਮ ਸਿੱਖ ਗਿਆ, ਕਿੱਦਾਂ, ਮਤਲਬ ਇੱਕ ਡੇਢ ਮਹੀਨੇ 'ਚ ਭਾਜੀ।
social media ਤੇ। ਅੱਛਾ, ਸਬੱਬ ਕਿੱਦਾਂ ਬਣਿਆ ਕਿ ਮੈਂ social media ਤੋਂ ਸਿੱਖਣਾ ਕੰਮ? ਗੁਰੂ ਕਿਉਂ ਨਹੀਂ ਧਾਰਿਆ ਕਿਸੇ ਨੂੰ?
ਉਹਦਾ ਮੈਂ ਹੇਅਰ ਕੱਟ ਕੀਤਾ ਔਰ ਮੈਨੂੰ ਪਤਾ ਸੀ ਮੈਂ ਗਲਤ ਕੀਤਾ, ਉਸ ਬੰਦੇ ਨੂੰ ਬਹੁਤ ਵਧੀਆ ਲੱਗਾ। ਮੈਨੂੰ ਬੰਬੇ ਤੋਂ ਫੋਨ ਆਇਆ, ਕਹਿੰਦੇ ਸੀ ਬੰਬੇ ਜਿੱਦਾਂ ਕੀ ਨਾ ਉਹ ਪੂਨੇ ਤੋਂ ਫੋਨ ਆਇਆ ਕਿ ਸਰ ਅਸੀਂ ਤੁਹਾਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ, ਆਪਣਾ ਮੈਨੂੰ ਆਪਣੇ ਪੈਸੇ ਦੱਸੋ, ਤੁਸੀਂ ਕਿੰਨੇ ਪੈਸੇ ਲੈਂਦੇ ਹੋ?
ਪਰ ਉਦੋਂ ਫੀਲ ਕਿੱਦਾਂ ਦਾ ਹੁੰਦਾ ਕਿ ਛੋਟੇ ਜਿਹੇ ਏਡੇ ਵੱਡੇ ਸ਼ਹਿਰ ਚੋਂ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਫੋਨ ਆਉਣਾ?
ਭਾਜੀ ਤੁਸੀਂ ਅੱਜ ਮੈਂ ਤੁਹਾਡੇ ਮੂਹਰੇ ਬੈਠਾ ਹਾਂ ਸਿਰਫ ਉਸ ਚੀਜ਼ ਦੀ ਬਦੌਲਤ ਹੈ ਕਿ ਸਾਡੇ ਪੂਰੇ india 'ਚ ਮੈਨੂੰ ਦੇਖ, ਮੇਰੀ ਕੁੜੀ ਨੂੰ ਦੇਖ ਕੇ ਜਾਂ ਮੈਨੂੰ ਦੇਖ ਕੇ ਜੋ ਮੈਨੂੰ ਸਿਖਾਇਆ, ਅੱਜ ਇੰਨੀਆਂ ਜ਼ਿਆਦਾ ਕੁੜੀਆਂ, ਮਤਲਬ ਹੁਣ ਕਈ ਕੁੜੀ ਕੰਮ ਕਰਨ ਲੱਗ ਪਈਆਂ, ਬਹੁਤ ਸਾਰਿਆਂ ਦੇ ਮੈਸੇਜ ਆਉਂਦੇ ਆ ਮੈਨੂੰ। ਮੈਂ ਕੋਈ ਤੁੱਕਾ ਨਹੀਂ ਮਾਰਿਆ, ਇਹ ਮੇਰੀ ਜ਼ਿੰਦਗੀ ਦੀ ਰਿਐਲਿਟੀ ਹੈ। ਮੈਂ ਜਿੱਦਣ ਇਹ ਚੀਜ਼ ਸ਼ੁਰੂ ਕਰਨੀ ਸੀ ਨਾ, ਮੈਂ ਉਹਨਾਂ ਨੂੰ ਇੱਕ ਇੱਕ ਗੱਲ ਕਹੀ ਸੀ ਕਿ ਮੈਂ ਜਿੰਨੀਆਂ ਗੱਲਾਂ ਕਹੀਆਂ ਨੇ ਭਾਜੀ, ਕੋਈ ਤਾਂ ਨਾ 50%, 100% ਸਾਰੀਆਂ ਗੱਲਾਂ ਸੱਚ ਹੋਈਆਂ, 100%। ਉਹ ਤਾਂ ਮੇਰੀ ਥੋੜ੍ਹਾ ਜਿਹਾ ਪਤਾ ਨਹੀਂ ਕਿੱਦਾਂ ਮੈਂ ਸਿੱਖ ਗਿਆ, ਮੈਨੂੰ ਪਤਾ ਨਹੀਂ, ਪਰ ਬੰਦਾ ਭਾਜੀ ਜ਼ਿੰਦਗੀ 'ਚ ਕੁਛ ਵੀ ਕਰ ਸਕਦਾ, ਕੁਛ ਵੀ। ਪਰ ਮੈਂ ਕਹਿੰਦਾ ਕਿ ਫੋਨ ਦੇਖੋ, ਤੁਸੀਂ ਕੰਮ ਕੀਤਾ ਜਾਂ ਕੰਮ ਕਰਦੇ ਆ, ਉਹਨੂੰ ਹੋਰ ਗਾਹਾਂ ਵਧਾਉਣ ਲਈ social media 'ਤੇ ਬਹੁਤ ਚੀਜ਼ਾਂ ਲੋਕੀ ਸਕਸੈਸ ਹੁੰਦੇ ਆ। ਮੈਂ ਕਦੇ ਯਕੀਨ ਨਹੀਂ ਕਰਦਾ, ਮੈਂ ਕਿੱਦਾਂ ਕਿੱਦਾਂ ਹੁੰਦਾ, ਮੈਂ ਕਿਹਾ ਉੱਦਾਂ ਹੀ ਆ, ਫਿਲਮਾਂ ਦੇਖਣੀਆਂ ਜਾਂ ਅੱਗੇ ਦੱਸਣਾ ਜਾਂ ਗਾਣੇ, ਕਦੇ ਯਕੀਨ ਨਹੀਂ ਕੀਤਾ ਸੀ। ਔਰ ਪਰ ਮੈਂ ਆਪਣਾ ਅੱਜ ਮੈਂ ਸੋਚਦਾ ਕਿ ਬੰਦਾ ਕੁਛ ਵੀ ਕਰ ਸਕਦਾ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ HN talk show 'ਚ। ਸੋ ਆਪਣਾ ਦੂਸਰਾ podcast ਸ਼ੋਅ ਲੈ ਕੇ ਹਾਜ਼ਰ ਹੋਇਆ। ਸੋ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦਾ ਜਿਹੜਾ ਉਹ ਸਮਾਂ ਹੈ ਉਹ social media ਦਾ ਜ਼ਮਾਨਾ ਹੈ। ਤਾਂ social media ਇੱਕ ਅਜਿਹਾ ਪਲੇਟਫਾਰਮ ਹੈ ਜਿਸ ਨੇ ਬਹੁਤ ਸਾਰੇ ਵਿਅਕਤੀਆਂ ਦੀ ਜਿਹੜੀ ਉਹ ਜ਼ਿੰਦਗੀ ਵਧੀਆ ਬਣਾ ਕੇ ਰੱਖੀ ਹੈ ਤੇ ਬਹੁਤ ਸਾਰੇ ਅਜਿਹੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ social media ਦੀ ਦੁਰਵਰਤੋਂ ਵੀ ਕਰਦੇ ਨੇ। ਸੋ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ ਜਿਸ ਨੌਜਵਾਨ ਵੱਲੋਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ social media ਤੋਂ ਸ਼ੁਰੂਆਤ ਕਰਕੇ ਜਿਹੜੀ ਆਪਣੀ ਲਾਈਫ ਹੈ ਉਹ ਸੈਟਲ ਕੀਤੀ ਗਈ ਹੈ। social media ਤੋਂ ਉਸ ਵੱਲੋਂ saloon ਦਾ ਕੰਮ ਜਿਹੜਾ ਸਿੱਖਿਆ ਗਿਆ ਤੇ ਅੱਜ ਤੱਕ ਨੌਜਵਾਨ, ਅਨੇਕਾਂ ਹੀ ਨੌਜਵਾਨ ਮੁੰਡੇ ਕੁੜੀਆਂ ਨੂੰ saloon ਦੇ ਖੇਤਰ ਦੇ ਵਿੱਚ ਟ੍ਰੇਨਡ ਵੀ ਕਰ ਚੁੱਕਿਆ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਸੰਨੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸੰਨੀ ਜੀ, ਬਹੁਤ ਬਹੁਤ ਸਵਾਗਤ ਹੈ HN podcast ਵਿੱਚ।
Thank you ਭਾਜੀ, thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸੱਦਣ ਲਈ।
HN talk show 'ਚ।
ਸੰਨੀ ਜੀ, ਜਿਵੇਂ ਕਿ ਤੁਹਾਡੀ ਮੈਂ ਕਹਾਣੀ ਸੁਣੀ ਹੈ, ਤੁਹਾਡੇ ਮੂੰਹੋਂ ਵੀ ਸੁਣੀ ਹੈ, ਵੈਸੇ ਵੀ ਮੈਨੂੰ ਥੋੜ੍ਹਾ ਆਲੇ ਦੁਆਲੇ ਪਤਾ ਲੱਗਿਆ ਕਿ ਤੁਸੀਂ ਇੱਕ social media ਤੋਂ, ਚਾਹੇ ਆਪਾਂ YouTube ਦੀ ਗੱਲ ਕਰ ਲਈਏ, ਚਾਹੇ Instagram ਦੀ ਗੱਲ ਕਰ ਲਈਏ, Facebook ਦੀ ਗੱਲ ਕਰ ਲਈਏ, ਤਾਂ ਤੁਸੀਂ ਕਹਿੰਦੇ ਕਿ ਕੋਈ ਵੀ ਕੰਮ ਸਿੱਖਣਾ ਹੁੰਦਾ ਪਹਿਲਾਂ ਕਿਸੇ ਨਾ ਕਿਸੇ ਬੰਦੇ ਨੂੰ ਜਿਹੜਾ ਉਹ ਗੁਰੂ ਧਾਰਨਾ ਹੁੰਦਾ ਤਾਂ ਉਹਦਾ ਚੇਲਾ ਬਣਨਾ ਹੁੰਦਾ। ਤਾਂ ਤੁਸੀਂ social media ਤੋਂ ਕੰਮ ਸਿੱਖਿਆ ਹੈ। ਕੀ ਪੂਰੀ ਇਹ ਕਹਾਣੀ ਹੈ? ਮੈਂ ਚਾਹਾਂਗਾ ਕਿ ਜ਼ਰੂਰ ਦਰਸ਼ਕਾਂ ਨੂੰ ਇੱਕ ਵਾਰ ਖੁੱਲ੍ਹ ਕੇ ਤੁਸੀਂ ਦੱਸੋ।
ਇੱਕ ਤਾਂ ਤੁਹਾਡਾ ਬਹੁਤ ਬਹੁਤ thank you ਫਿਰ ਤੋਂ ਮੈਨੂੰ ਇੱਥੇ ਸੱਦਣ ਲਈ। ਮੁਬਾਰਕਾਂ ਤੁਹਾਨੂੰ ਤੁਹਾਡੇ ਨਵੇਂ ਸ਼ੋਅ ਲਈ ਬਹੁਤ ਬਹੁਤ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਅਤੇ ਸ਼ੁਰੂਆਤ ਭਾਜੀ, ਆਪਣੇ ਪੂਰੇ ਖਾਨਦਾਨ 'ਚੋਂ ਕੋਈ ਮਤਲਬ ਇਸ ਫੀਲਡ 'ਚ ਹੈ ਨਹੀਂ। ਮੇਰਾ ਵੀ ਅਸੀਂ ਵੀ ਮੈਂ ਬਹੁਤ ਕੰਮ ਕੀਤੇ। ਇਸ ਤੋਂ ਪਹਿਲਾਂ ਮੇਰੀ ਸੀ ਕੱਪੜੇ ਦੀ ਦੁਕਾਨ, ਉੱਦਾਂ ਬਹੁਤ ਕੰਮ ਕੀਤੇ, ਕੋਈ ਕੰਮ ਨਹੀਂ ਛੱਡਿਆ। ਅਤੇ ਕੱਪੜੇ ਦੀ ਦੁਕਾਨ ਤੋਂ ਫਿਰ ਇੱਕ ਮਿੱਤਰ ਨੇ, ਚਲੋ ਕੋਈ ਸਬੱਬ ਬਣ ਗਿਆ, ਕਹਿੰਦਾ ਕੰਮ ਸਿੱਖ। ਔਰ ਆਪਣਾ ਕੋਈ ਇੱਦਾਂ ਦਾ ਸੀਗਾ ਨਹੀਂ ਕਿ ਅਸੀਂ ਕੰਮ ਸਿੱਖਣਾ, ਉਹ ਤਾਂ ਹਾਸੇ ਮਖੌਲ 'ਚ ਹੀ ਮਤਲਬ ਹੋ ਗਿਆ। ਅਤੇ ਇੱਦਾਂ ਹੀ ਸਾਲ ਕੁ ਲੰਘ ਗਿਆ, ਕਿਸੇ ਕੋਲ ਗਏ ਸੀਗੇ ਕੰਮ ਸਿੱਖਣ, ਨਹੀਂ ਸਿੱਖਿਆ ਕਿਉਂਕਿ ਮਨ 'ਚ ਸੀਗਾ ਨਹੀਂ ਕੰਮ ਸਿੱਖਣਾ। ਪਰ ਇਸ ਕੰਮ ਦੀ ਚੂੰਢ ਜਿਹੀ ਪੈ ਗਈ ਸੀਗੀ, ਸਿੱਖਣ ਦਾ ਕੋਈ ਨਹੀਂ ਸੀ, ਮਤਲਬ ਮਜ਼ਾ ਜਿਹਾ ਆਉਣ ਲੱਗ ਪਿਆ, ਜਿੱਦਾਂ ਕਿ ਕਿੱਥੇ ਪਹਿਲਾਂ ਅਸੀਂ ਪਤਾ ਨਹੀਂ ਕੀ ਕੀ ਕੀਤਾ ਧੁੱਪਾਂ 'ਚ, ਮਤਲਬ ਹਰ ਹਰ ਚੀਜ਼ ਨੂੰ ਐਕਸਪੀਰੀਅੰਸ ਕੀਤਾ। ਹੁਣ ਇਸ ਕੰਮ 'ਚ ਤੁਹਾਨੂੰ ਪਤਾ AC, ਵਧੀਆ ਬੰਦੇ, ਇੱਕ ਥਾਂ ਹੀ ਬੈਠਣਾ ਉੱਠਣਾ, ਕਿਤੇ ਜਾਣਾ ਆਉਣਾ ਨਹੀਂ, ਤੁਹਾਡੇ ਕੋਲ ਕਸਟਮਰ ਆ ਰਿਹਾ, ਤੁਸੀਂ ਕੰਮ ਕਰ ਰਹੇ ਆ, ਵਧੀਆ ਲੱਗਣ ਲੱਗ ਪਿਆ। 2018 'ਚ ਇੱਦਾਂ ਹੀ ਮੈਂ saloon ਲਿਆ ਅਤੇ ਕੰਮ ਨਹੀਂ ਆਉਂਦਾ ਸੀਗਾ, ਕੋਈ ਸਿਸਟਮ ਹੋ ਗਿਆ ਸੀਗਾ, ਮਤਲਬ ਕੋਈ ਇੱਦਾਂ ਦੀ ਗੱਲਬਾਤ ਹੋ ਗਈ ਸੀ ਕਿ ਮੈਨੂੰ ਜਿੱਦਾਂ ਮੈਂ ਇਕੱਲਾ ਰਹਿ ਗਿਆ, ਕੰਮ ਨਹੀਂ ਆਉਂਦਾ ਸੀ ਮੈਨੂੰ ਬਿਲਕੁਲ ਵੀ। ਮੈਂ ਦੇਖਿਆ ਦੁਖਿਆ ਸੀ ਥੋੜ੍ਹਾ ਮੋਟਾ, ਪਰ ਹੱਥ ਨਹੀਂ ਸੀਗਾ, ਮਤਲਬ ਔਖਾ ਵੀ ਇਹ ਕੰਮ ਭਾਜੀ ਇਹ। ਅਤੇ ਜਿੱਦਾਂ ਹੁਣ ਦਿਲ ਵੀ ਨਹੀਂ ਸੀ ਹੋਰ ਕੋਈ ਕੰਮ ਕਰਨ ਦਾ। ਇਹਦੇ ਵਿੱਚ ਇੱਦਾਂ ਸੀ ਕਿ ਸੁੱਖ ਵੀ ਆ ਅਤੇ ਥੋੜ੍ਹਾ ਜਿੱਦਾਂ ਪਹਿਲੇ ਸਮੇਂ ਨਾਲੋਂ ਹੁਣ ਇਸ ਕੰਮ ਦੀ ਥੋੜ੍ਹੀ ਜ਼ਿਆਦਾ ਵੈਲਿਊ ਆ, ਜ਼ਿਆਦਾ ਵੈਲਿਊ ਹੈ ਜ਼ਿਆਦਾ। ਆਪਾਂ ਅੱਗੇ ਇਸ ਨੂੰ ਕੋਈ ਕੁਛ ਨਹੀਂ ਮੰਨਦਾ ਸੀ ਕਿ ਇਹ, ਅਤੇ ਹੁਣ ਦੇ ਸਮੇਂ 'ਚ ਇਹ ਕੰਮ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ। ਹੁਣ ਨਿਆਣੇ ਮੇਰੇ ਤੋਂ ਆਉਣ ਲੱਗ ਪਏ ਕਿ ਅਸੀਂ ਕੰਮ ਸਿੱਖਣਾ। ਹੁਣ ਕਿਸੇ ਨੂੰ ਪਤਾ ਨਹੀਂ ਕਿ ਮੈਨੂੰ ਤਾਂ ਕੰਮ ਹੀ ਨਹੀਂ ਆਉਂਦਾ, ਔਰ ਮੈਨੂੰ ਖੁਦ ਨੂੰ ਪਤਾ।
2018 ਦੀ ਗੱਲ ਹੈ।
ਹਾਂਜੀ, ਕੀਤਾ ਮੈਂ 17 ਸ਼ੁਰੂ ਸੀਗਾ, ਪਰ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਮਤਲਬ ਉੱਦਾਂ ਹੀ ਬਸ ਉਹੀ ਕੁਛ।
ਲਟਰ ਮਸਤ,
ਫਿਰ ਜਦੋਂ ਇਕੱਲਾ ਰਹਿ ਗਿਆ, ਹੁਣ ਹੱਥ 'ਚ ਤਾਂ ਹੈ ਹੀ ਕੁਛ ਨਹੀਂ ਆ। ਫਿਰ ਮੇਰਾ ਜਿੱਦਾਂ ਇੱਕ ਮਿੱਤਰ ਹੈ, ਮੈਂ ਕਿਹਾ ਯਾਰ ਮੈਨੂੰ ਕੰਮ ਨਹੀਂ ਆਉਂਦਾ, ਮੈਂ ਕਰਾਂ ਕੀ, ਮੈਂ ਹੁਣ 20,000 ਰੈਂਟ ਦੇਣਾ, ਕਿੱਥੋਂ ਦੇਣਾ? ਕਹਿੰਦਾ ਕੋਈ ਗੱਲ ਨਹੀਂ, ਤੇਰੇ ਤੋਂ ਹੋ ਜਾਣਾ। ਅਸੀਂ ਤਾਂ ਬੈਠੇ ਮਤਲਬ ਕਾਫੀ ਟਾਈਮ ਸੋਚਦੇ ਰਹੇ, ਗੱਲਬਾਤ ਕਰਦੇ ਰਹੇ। ਉਹਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਹੋ ਜਾਣਾ। ਫਿਰ ਰਾਤ ਨੂੰ ਘਰੇ ਗਿਆ, ਸਾਰੀ ਰਾਤ ਸੋਚਦਾ ਰਿਹਾ ਕਿੱਦਾਂ ਹੋਊਗਾ ਕੰਮ ਇਹ। ਫਿਰ ਮਤਲਬ ਜਦੋਂ ਤੁਹਾਨੂੰ ਮੈਂ ਕਿੰਨੀ ਵਾਰ ਦੱਸਿਆ ਕਿ ਮੈਨੂੰ ਵੀ ਨਹੀਂ ਪਤਾ ਲੱਗਾ ਕਿ ਮੈਂ ਕਿੱਦਾਂ ਕੰਮ ਸਿੱਖ ਗਿਆ, ਕਿੱਦਾਂ ਮਤਲਬ 1-1.5 ਮਹੀਨੇ 'ਚ ਭਾਜੀ।
social media 'ਤੇ।
ਹਾਂਜੀ।
ਅੱਛਾ, ਸਬੱਬ ਕਿੱਦਾਂ ਬਣਿਆ ਕਿ ਮੈਂ social media ਤੋਂ ਸਿੱਖਣਾ ਕੰਮ? ਗੁਰੂ ਕਿਉਂ ਨਹੀਂ ਧਾਰਿਆ ਕਿਸੇ ਨੂੰ?
ਭਾਜੀ ਉਮਰ ਵੀ ਜਿੱਦਾਂ ਤੁਹਾਨੂੰ ਦੱਸਿਆ ਮੈਂ ਕਿ ਕਿੰਨੇ ਹੀ ਕੰਮ ਕਰਦੇ ਆ ਚੁੱ, ਮਤਲਬ ਛੱਡਿਆ ਕੋਈ ਕੰਮ ਨਹੀਂ। ਉਹ ਉਮਰ ਨਹੀਂ ਸੀ ਕੰਮ ਸਿੱਖਣ ਦੀ। ਜਦੋਂ ਉਦੋਂ ਤੱਕ ਸਿੱਖਣ ਦਾ ਕੋਈ ਉਮਰ ਹੁੰਦੀ ਨਹੀਂ, ਪਰ ਜਿੱਦਾਂ ਹੁਣ ਬੈਕ ਵੀ ਕੁਛ ਹੋਣਾ ਚਾਹੀਦਾ, ਕੁਛ ਜਮ੍ਹਾਂ ਹੋਇਆ ਹੋਣਾ ਚਾਹੀਦਾ, ਸਾਡੇ ਕੋਲ ਇੱਦਾਂ ਦਾ ਕੁਛ ਨਹੀਂ ਸੀਗਾ। ਅਤੇ ਉਮਰ ਵੀ ਤੁਹਾਨੂੰ ਪਤਾ 25 ਪਲੱਸ ਸੀਗੇ। ਫਿਰ ਦੂਏ ਦਿਨ ਜਿੱਦਾਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਮੈਂ ਜਿੱਦਾਂ ਸੁਣਿਆ ਸੀਗਾ ਕਿ ਲੋਕ ਸਕਸੈਸ ਹੁੰਦੇ ਆ, ਮੈਂ ਕਦੇ ਯਕੀਨ ਨਹੀਂ ਕਰਦਾ, ਮੈਂ ਕਿਹਾ ਇੱਦਾਂ ਕਿੱਦਾਂ ਹੁੰਦਾ, ਮੈਂ ਕਿਹਾ ਉੱਦਾਂ ਹੀ ਆ, ਫਿਲਮਾਂ ਦੇਖਣੀਆਂ ਜਾਂ ਕਿਸੇ ਨੂੰ ਦੱਸਣਾ ਜਾਂ ਗਾਣੇ ਆਉਣੇ, ਕਦੇ ਯਕੀਨ ਨਹੀਂ ਕੀਤਾ ਸੀਗਾ। ਔਰ ਪਰ ਮੈਂ ਆਪਣਾ ਅੱਜ ਮੈਂ ਸੋਚਦਾ ਕਿ ਬੰਦਾ ਕੁਛ ਵੀ ਕਰ ਸਕਦਾ। ਔਰ ਮੈਂ ਦੂਏ ਦਿਨ ਗਏ ਹਾਂ ਅਤੇ ਮੈਂ ਫੋਨ ਤੋਂ ਮੈਂ ਕਿਹਾ ਚੱਲ ਮਾੜਾ ਮੋਟਾ ਫੋਨ 'ਤੇ ਦੇਖਦੇ ਹਾਂ, ਕੁਛ ਸਿੱਖਣ ਨੂੰ ਮਿਲ ਜੂਗਾ। ਔਰ ਇੱਦਾਂ ਹੀ 2-4 ਦਿਨ ਲੰਘਦੇ, ਦੇਖਦੇ ਦੇਖਦਾ ਗਿਆ। ਜਿੱਦਾਂ ਮੈਂ ਦੇਖਿਆ ਪਹਿਲਾ ਕਸਟਮਰ ਆਇਆ ਜੀ ਮੇਰੇ ਤੋਂ, ਉਹਦਾ ਮੈਂ ਹੇਅਰ ਕੱਟ ਕੀਤਾ ਔਰ ਮੈਨੂੰ ਪਤਾ ਸੀ ਮੈਂ ਗਲਤ ਕੀਤਾ, ਉਸ ਬੰਦੇ ਨੂੰ ਬਹੁਤ ਵਧੀਆ ਲੱਗਾ।
ਤੇ ਕਸਟਮਰ ਸੈਟੀਸਫਾਈਡ ਸੀ?
ਬਿਲਕੁਲ ਭਾਜੀ। ਔਰ ਉਹ ਬੰਦਾ 19 ਤੱਕ ਮੇਰੇ ਤੋਂ ਲਗਾਤਾਰ ਆਉਂਦਾ ਰਿਹਾ ਅਤੇ ਉਹਨੇ ਪਤਾ ਨਹੀਂ ਮੇਰੇ ਨਾਲ ਕਿੰਨੇ ਕੁ ਬੰਦੇ ਜੋੜੇ। ਇੱਦਾਂ ਫਿਰ ਜਦੋਂ ਮੈਂ ਉਹਦਾ ਹੇਅਰ ਕੱਟ ਕੀਤਾ, ਮੈਨੂੰ ਆਪਣੇ ਨੂੰ ਕੋਈ ਲੱਗਾ ਕਿ ਹਾਂ ਤੂੰ ਕੁਛ ਕੀਤਾ, ਇਕੱਲੇ ਇੰਡੀਪੈਂਡੈਂਟ ਕੁਛ।
ਰੋਜ਼ਾਨਾ ਜਾ ਕੇ social media ਦੇਖਣਾ, ਚਾਹੇ ਉਹ ਫੇਸਬੁੱਕ ਹੈ, YouTube ਹੈ, ਇੰਸਟਾਗ੍ਰਾਮ, ਜ਼ਿਆਦਾ ਧਿਆਨ ਕਿਹਦੇ 'ਤੇ ਕੇਂਦਰਿਤ ਕੀਤਾ ਜੀ? ਇੰਸਟਾਗ੍ਰਾਮ 'ਤੇ ਤੁਸੀਂ ਦੱਸ ਰਹੇ ਸੀਗੇ।
ਇੰਸਟਾਗ੍ਰਾਮ ਸੀਗਾ, ਮੈਂ ਜਿੱਦਾਂ ਮੈਂ social media 'ਚ ਭਾਜੀ ਘੱਟ ਹੀ ਸੀਗਾ, ਜਦੋਂ ਮੈਂ ਇੱਧਰ ਧਿਆਨ ਬਹੁਤ ਜ਼ਿਆਦਾ ਸੀਗਾ। ਅਸੀਂ ਫੋਨ ਵੀ ਛੱਡਤੇ ਸੀ, ਮਤਲਬ ਕੰਮ 'ਚ ਮਜ਼ਾ ਆਉਣ ਲੱਗ ਪਿਆ ਸੀ। ਮੈਂ ਜ਼ਿਆਦਾ ਫੋਨ 'ਤੇ ਮਤਲਬ ਧਿਆਨ ਦਿੰਦਾ ਨਹੀਂ ਸੀਗਾ। ਕਾਫੀ ਸਾਲ ਮੈਂ ਫੋਨ 'ਤੇ ਧਿਆਨ ਨਹੀਂ ਦਿੱਤਾ। ਆਹ ਹੁਣ ਲਾਸਟ ਈਅਰ ਜਿੱਦਾਂ ਹੁਣ ਤੁਹਾਨੂੰ ਪਤਾ ਕਰੋਨਾ ਤੋਂ ਬਾਅਦ ਸ਼ਾਇਦ ਹੁਣ ਇੱਕ ਡੇਢ ਸਾਲ 'ਚ ਹੀ ਫੋਨ 'ਚ ਮੇਰਾ ਥੋੜ੍ਹਾ ਮੋਟਾ ਧਿਆਨ ਗਿਆ। ਅਦਰਵਾਈਜ਼ ਪਿਛਲੇ ਕੁਛ ਸਾਲਾਂ 'ਚ ਮੈਂ ਫੋਨ ਵੱਲ 1% ਵੀ ਮੈਂ ਕਦੀ saloon ਤੋਂ ਛੁੱਟੀ ਨਹੀਂ ਕੀਤੀ ਭਾਜੀ।
ਅੱਛਾ, ਮੇਰਾ ਸਵਾਲ ਸੀਗਾ ਕਿ ਗੁਰੂ ਕਿਉਂ ਨਹੀਂ ਧਾਰਿਆ ਕਿਸੇ ਨੂੰ?
ਭਾਜੀ ਉਹ ਤੁਹਾਨੂੰ ਦੱਸਿਆ ਨਾ ਉਮਰ, ਹੁਣ ਨਾਲੇ ਮੈਂ ਕਿਤੇ ਜਾਂਦਾ ਕਿਸੇ ਨੂੰ ਬੁਲਾਉਂਦਾ, ਫਿਰ ਮੈਂ ਦੁਬਾਰਾ ਮੁੜ ਤੋਂ ਸ਼ੁਰੂ ਹੋਣਾ ਸੀਗਾ।
ਅੱਛਾ।
ਦਿਮਾਗ 'ਚ ਇੱਦਾਂ ਸੀ ਨਾ, ਮੈਂ ਤੁਹਾਨੂੰ ਦੱਸਿਆ ਮੇਰੇ ਨਾਲ ਕੁਛ ਹੋਇਆ ਸੀਗਾ ਇੱਦਾਂ ਦਾ, ਹੁਣ ਆਪਾਂ ਕੈਮਰੇ 'ਤੇ ਨਹੀਂ ਦੱਸ ਸਕਦੇ। ਉਹ ਫਿਰ ਮੈਨੂੰ ਤਾਂ ਕਿਸੇ ਨਾਲ ਪਿਆਰ ਕਰਦੇ ਸੀ ਭਾਜੀ, ਕੋਈ ਮੁੰਡਾ ਜਿੱਦਾਂ ਆਪਾਂ ਦੋਸਤ, ਥੋੜ੍ਹਾ ਜਿਹਾ ਪਤਾ ਨਹੀਂ ਮੇਰੀ ਗਲਤੀ ਸੀ, ਪਤਾ ਨਹੀਂ ਉਹਦੀ ਗਲਤੀ ਸੀ, ਆਪਾਂ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਅਸੀਂ ਕਿਸੇ ਨੂੰ ਗਲਤ ਕਹਿ ਵੀ ਨਹੀਂ ਸਕਦੇ।
ਜੀ। ਯਾਰ ਦੋਸਤ ਸੀ। ਚਲੋ ਕਿਸੇ ਕਾਰਨ
ਹਾਂ, ਕੁਛ ਹੋ ਗਿਆ। ਹੁਣ ਮਨ 'ਚ ਸੀਗਾ ਕਿ ਹੁਣ ਮੈਂ ਕੁਛ ਕਰਨਾ। ਭਾਜੀ ਮੇਨ ਮੁੱਦਾ ਇਹ ਸੀ ਕਿ ਮੈਂ ਕੁਛ ਕਰਨਾ, ਪਰ ਅੰਦਰ ਇਹ ਵੀ ਸੀ ਕਿ ਮੈਨੂੰ ਆਉਂਦਾ ਕੁਛ ਨਹੀਂ ਹੈ।
ਅੱਛਾ, saloon ਵੀ ਪਹਿਲਾਂ ਤੁਸੀਂ ਉਹਦੇ ਸਿਰ 'ਤੇ ਹੀ ਸ਼ੁਰੂ ਕੀਤਾ ਸੀਗਾ ਨਾ ਸ਼ਾਇਦ?
ਮੈਨੂੰ ਕਿਹੜਾ ਕੁਛ ਆਉਂਦਾ ਸੀਗਾ। ਤੁਹਾਨੂੰ ਦੱਸਿਆ ਨਾ, ਮਜ਼ੇ ਮਜ਼ੇ ਕੇ ਯਾਰ ਕੰਮ 'ਚ ਸਵਾਦ ਬਹੁਤ ਆ। ਦੂਰੋਂ ਦੇਖਿਆ ਸੀ ਕੰਮ ਹੈ ਕੁਛ ਨਹੀਂ ਆ ਕਦੀ।
ਅੱਛਾ, ਫਿਰ ਕਿੰਨਾ ਟਾਈਮ ਲੱਗ ਗਿਆ social media ਤੇ ਸਿੱਖਣ ਨੂੰ?
ਭਾਜੀ ਮੈਨੂੰ ਤੁਹਾਨੂੰ ਦੱਸਾਂ ਨਾ, ਮੈਂ ਪਹਿਲੀ ਕਟਿੰਗ ਜਿਹੜੀ ਕੀਤੀ ਸੀਗੀ, ਪਹਿਲੀ ਕਟਿੰਗ ਹੀ ਉਹ ਬੰਦਾ ਖੁਸ਼ ਹੋ ਗਿਆ ਸੀਗਾ ਅਤੇ ਮੈਨੂੰ ਐਂ ਲੱਗਾ ਕਿ ਹਾਂ ਤੂੰ ਕਰ ਲੈਣਾ। ਫਿਰ ਮੈਂ ਆਪਣੇ ਆਪ ਨੂੰ ਬਿਹਤਰ ਕਰਨ ਲਈ ਦੇਖਦਾ,
ਤੋਂ ਬਾਅਦ ਦਿਲਚਸਪੀ ਹੋਰ ਵੱਧ ਗਈ ਹੋਣੀ।
social media 'ਤੇ ਸਰ ਦੇਖਿਆ, ਫਿਰ ਮੈਂ ਆਪਣੀ ਕ੍ਰੀਏਸ਼ਨਾਂ ਕੀਤੀਆਂ ਜ਼ਿਆਦਾਤਰ ਕਿ ਜੇ ਮੈਂ ਇੱਦਾਂ ਕਰੂੰਗਾ ਆਪਣੇ ਹੱਥ ਨੂੰ ਸੌਖਾ ਕਰਨ ਲਈ। ਹੁਣ ਮੈਂ ਕਿਸੇ ਨੂੰ ਕਹਾਂ, ਮੇਰਾ ਹੱਥ ਨਹੀਂ ਚੱਲਣਾ ਸੀਗਾ, ਮੈਂ ਆਪਣੇ ਆਪ ਨੂੰ ਦੇਖਣਾ ਉੱਥੋਂ ਉਹ ਚੀਜ਼ਾਂ ਕੁਛ ਉਹ 'ਚੋਂ ਲੈਣੀਆਂ, ਕੁਛ ਆਪਣਾ ਕਰਦੇ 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 ਫਿਰ ਨਿਆਣੇ ਆਉਣ ਲੱਗ ਪਏ, ਦੋ ਚਾਰ ਨਿਆਣੇ ਹੋਰ ਆ ਗਏ, ਉਹਨਾਂ ਨੂੰ ਸਿਖਾਉਣ ਲੱਗ ਪਏ। ਵਿੱਚੇ ਕੁੜੀਆਂ ਦਾ ਭਾਜੀ ਮੈਨੂੰ ਇਹ ਨਹੀਂ ਪਤਾ ਮੈਂ ਕੁੜੀਆਂ ਦਾ ਕੰਮ ਕਿੱਦਾਂ ਸਿੱਖਿਆ, ਰਿਬੋਂਡਿੰਗ ਵਗੈਰਾ ਜੋ ਵੀ ਸਿਸਟਮ ਹੁੰਦਾ ਕਰ ਲਈ, ਉਹ ਉੱਦਾਂ ਹੀ ਸਿੱਖ ਗਿਆ ਭਾਜੀ, ਪਤਾ ਨਹੀਂ ਕਰਦੇ ਕਰਦੇ।
ਉਹ ਵੀ social media ਤੋਂ? ਅੱਛਾ, ਤਜਰਬੇ ਕਰ ਕਰਕੇ।
ਔਰ ਮੈਂ ਅੱਜ ਵੀ ਸਾਰਿਆਂ ਨਾਲ ਇਹ ਗੱਲ, ਮੈਨੂੰ ਵੀ ਮਤਲਬ ਜਿੰਨੇ ਆਪਣੇ ਮਿੱਤਰ ਜਿਹੜੇ ਮੇਰੇ ਤੋਂ ਪਹਿਲਾਂ ਕਰਾਉਂਦੇ ਸੀ ਨਾ, ਜਦੋਂ ਕਦੀ ਸ਼ੇਵ ਕਰਨੀ ਹੁਣ ਕੱਟ ਲੱਗ ਜਾਣੇ, ਉਹਨੇ ਫਿਰ ਵਾਰ ਵਾਰ ਮੇਰੇ ਤੋਂ ਸ਼ੇਵ ਕਰਾਉਣੀ, ਕਹਿਣਾ ਕੋਈ ਨਹੀਂ ਤੈਨੂੰ ਆ ਜਾਣਾ।
ਅੱਛਾ, ਬਹੁਤ ਮਤਲਬ ਕਿ ਸਹਿਯੋਗ ਕਰਨ ਵਾਲੇ ਮਿੱਤਰ ਵੀ ਬਹੁਤ ਬਣੇ ਆ, ਹੁੰਦੇ ਆ ਜ਼ਰੂਰ ਜ਼ਿੰਦਗੀ 'ਚ ਇਸ ਤਰ੍ਹਾਂ ਦੇ।
ਮੈਨੂੰ ਤੁਹਾਨੂੰ ਦੱਸਿਆ, ਮੈਨੂੰ ਕਈਆਂ ਨੇ ਵੀ ਕਿਹਾ, ਮਤਲਬ ਜਿੱਦਾਂ ਆਪਾਂ ਸ਼ੁਰੂ ਕੀਤਾ ਨਾ, ਮੈਂ ਅੱਜ ਵੀ ਸਾਰਿਆਂ ਨਾਲ ਗੱਲ ਕਰਦਾ, ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਓਏ ਤੂੰ ਮੇਰਾ ਗਲਤ ਕੰਮ ਕੀਤਾ, ਉਹ ਹੀ ਨਹੀਂ ਕਦੀ ਸੁਣਨ ਨੂੰ ਮਿਲੀ ਭਾਜੀ।
ਓਕੇ, ਪਰਮਾਤਮਾ ਵੱਲੋਂ ਕੁਦਰਤੀ।
ਕੁਦਰਤੀ ਭਾਜੀ, ਕਿਸੇ ਦੇ ਟੱਕ ਵੀ ਲਾ ਦੇਣਾ ਜਾਂ ਲੱਗ ਵੀ ਜਾਣਾ, ਅਸੀਂ ਮਤਲਬ ਆਉਂਦਾ ਕੁਛ ਨਹੀਂ। ਔਰ ਜ਼ਿਆਦਾ ਨਹੀਂ ਕਿਸੇ ਦੇ ਇੱਦਾਂ ਲੱਗਿਆ, ਮਤਲਬ ਦੋ ਚਾਰ ਜਣੇ ਨੋਰਮਲੀ ਕਿਸੇ ਦੇ ਇੱਦਾਂ।
ਨੋਰਮਲੀ। ਅੱਛਾ, ਫੈਮਿਲੀ ਨੇ ਨਹੀਂ ਕਿਹਾ ਕਦੇ ਕਿ ਕਿਹੜਾ ਤੂੰ social media ਤੇ ਚੱਕਰਾਂ 'ਚ ਪਿਆ, ਉੱਦਾਂ ਕਿਤੇ ਦੁਕਾਨ ਤੇ ਜਾ ਕੇ ਹੱਥੀਂ ਕੰਮ ਸਿੱਖ?
ਭਾਜੀ ਉਹਨਾਂ ਨੂੰ ਪਤਾ ਨਹੀਂ ਸੀਗਾ, ਉਹ ਆਪਣੇ ਆਪਣੇ ਬਿਜੀ ਫੈਮਿਲੀ। ਤੁਹਾਨੂੰ ਦੱਸਿਆ ਜਿੱਦਾਂ ਅਸੀਂ ਭਰਾ ਹੀ ਹਾਂ,
ਦੋ ਭਰਾ ਹੋ?
ਅਸੀਂ ਤਿੰਨ ਭਰਾ, ਦੋ ਹਾਂਜੀ ਦੋ ਭਰਾ ਮੇਰੇ ਹੋਰ ਆ, ਮਦਰ ਫਾਦਰ ਤੁਹਾਨੂੰ ਦੱਸਿਆ ਹੀ ਆ ਐਕਸਪਾਇਰ ਹੋ ਗਏ।
ਐਕਸਪਾਇਰ ਹੋ ਗਏ।
ਅਤੇ 2018 ਤੋਂ ਸਾਡਾ ਸਫ਼ਰ ਯਾਨੀ ਸ਼ੁਰੂ ਹੋ ਗਿਆ। ਫਿਰ ਚੱਲਦੇ ਗਏ। 19 'ਚ ਕੋਈ ਇੱਦਾਂ ਹੀ ਸੱਜਣ ਮਿੱਤਰ ਸੀਗਾ, ਵਾਲ ਕਟਾਉਣ ਆਉਂਦਾ ਸੀਗਾ, ਹੇਅਰ ਕੱਟ ਲੈਣਾ, ਅਤੇ ਉਹ ਦੋ ਕੁ ਵਾਰੀ ਆਇਆ ਅਤੇ ਮੈਨੂੰ ਕਹਿੰਦਾ ਬਾਹਰ ਜਿੱਦਾਂ ਬਾਹਰ ਇਹਦਾ ਮਤਲਬ ਪੈਸਾ ਜ਼ਿਆਦਾ ਇਹ 'ਚ, ਚਲੋ ਕੁਦਰਤੀ ਪੈਸੇ ਤਾਂ ਆਪਾਂ ਇੱਥੇ ਵੀ ਰੱਬ ਦੀ ਮਿਹਰ ਨਾਲ ਵਧੀਆ ਕਮਾਉਣ ਲੱਗ ਪਏ ਸੀਗੇ। ਅਤੇ ਮੈਨੂੰ ਕਹਿੰਦਾ ਤੇਰਾ ਕੰਮ ਵਧੀਆ ਹੈ, ਤੂੰ ਵਧੀਆ ਕੰਮ ਕਰਦਾ, ਬਾਹਰ ਜਾਊਂਗਾ ਤੈਨੂੰ ਹੋਰ ਪੈਸੇ ਇੱਦਾਂ ਆਉਣਗੇ।
ਕਿਹੜੀ ਜਗ੍ਹਾ ਗਏ ਸੀ ਬਾਹਰ?
ਅਬੂ ਧਾਬੀ ਭਾਜੀ, ਉਹ ਵੀ ਹਫ਼ਤੇ ਦੇ ਵਿੱਚ ਚੱਲ ਗਿਆ ਸੀ। ਉਹਨੇ ਵੀਜ਼ਾ ਲਵਾ ਤਾ, ਨਾ ਘਰਦਿਆਂ ਨੂੰ ਪਤਾ ਕੁਛ। ਹੁਣ ਘਰਦਿਆਂ ਨੇ ਰੋਕਿਆ ਨਹੀਂ, ਰੋਕਦੇ ਜੇ ਮੈਨੂੰ ਰੋਕਦੇ, ਮੈਨੂੰ ਲੱਗਣਾ ਇਹਨੇ ਗਲਤੀ ਕੀਤੀ ਕਿ ਮੇਰੇ ਮਤਲਬ ਮੈਨੂੰ ਲੱਗਣਾ ਸੀ ਇਹਨੇ ਜਾਣ ਕੇ ਰੋਕਿਆ ਜਾਂ ਮੇਰੀ ਜ਼ਿੰਦਗੀ ਬਣਦੀ ਸੀ ਤਾਂ, ਪਰ ਉਹਨੇ ਰੋਕਿਆ ਨਹੀਂ। ਉਹਨੇ ਰੋਕਿਆ ਇਸ ਲਈ ਨਹੀਂ ਕਿ ਮੈਨੂੰ ਅਕਲ ਆਊਗੀ। ਔਰ ਵਾਕਈ ਮੈਂ ਉੱਥੇ ਗਿਆ, ਹੁਣ ਮੈਂ ਇੱਥੋਂ ਜਿਹੜੀ ਤੁਹਾਨੂੰ ਦੱਸਿਆ, ਮੈਂ ਕਦੇ ਕੰਮ ਨਹੀਂ ਸਿੱਖਿਆ। ਮੇਰੀ ਸੋਚ ਸੀ ਮੈਂ ਬਿਹਤਰ ਬਣਨਾ। ਜਦੋਂ ਮੈਂ ਉੱਥੇ ਗਿਆ, ਮੇਰੇ ਇੱਥੋਂ ਜਾਂਦੇ ਵਕਤ ਮੇਰੇ ਦਿਮਾਗ 'ਚ ਇਹ ਸੀਗਾ ਕਿ ਉੱਥੇ ਜਾ ਕੇ ਅਸੀਂ ਐਂ ਕਰਨਾ, ਅਸੀਂ ਐਂ ਕਰਨਾ, ਮੇਰਾ ਇੱਥੇ ਨਾਂ ਹੋਊਗਾ ਕਿ ਬੰਦਾ ਉੱਥੇ ਕੰਮ ਕਰਦਾ। ਕਦੀ ਗਏ ਨਹੀਂ ਸੀ ਬਾਹਰ ਭਾਜੀ, ਇੱਥੇ ਇੰਨੇ ਕੁ ਦਾਇਰੇ 'ਚ ਰਹੇ, ਉੱਥੇ ਗਏ ਆ, ਉੱਥੇ ਕੰਮ ਆਹੀ ਜੋ ਮੈਂ ਨਹੀਂ ਕਰ ਸਕਦਾ ਸੀਗਾ। ਮਤਲਬ ਮੇਰਾ ਪੈਸ਼ਨ ਹੈ ਉਹ ਸੀਗਾ ਕਿ ਪੈਸੇ ਕਮਾਉਣਾ ਬਸ।
ਆਹ ਤੁਸੀਂ ਦੱਸ ਰਹੇ ਸੀ ਕਿ ਉੱਥੇ ਕੋਈ ਪ੍ਰੋਫੈਸ਼ਨਲ ਢੰਗ ਨਾਲ ਕੰਮ ਨਹੀਂ, ਸਿਰ ਵੱਢਣ ਵਾਲਾ ਕੰਮ ਆ ਬਸ, ਜਿਹੜਾ ਆਇਆ ਬਿਠਾਇਆ, ਕੱਪੜਾ ਬੰਨਿਆ ਤੇ ਵਾਲ ਵੱਢ ਦਿੱਤੇ ਬਸ।
1% ਵੀ ਨਹੀਂ ਭਾਜੀ, ਉਹ ਮੈਨੂੰ ਕਹਿੰਦੇ ਰਹੇ। ਜਦੋਂ ਮੈਂ ਉੱਥੇ ਪਹਿਲੇ ਦਿਨ ਹੀ ਗਿਆ ਨਾ ਭਾਜੀ, ਪਹਿਲੇ ਦਿਨ ਹੀ ਮਤਲਬ ਪਹਿਲੇ ਇੱਕ ਟਾਈਮ ਜਦੋਂ ਮੈਂ ਇੱਥੇ ਪਹੁੰਚਿਆ, ਬੈਗ ਰੱਖਿਆ, ਉਹਨੇ ਮੇਰਾ ਟਰਾਇਲ ਲਿਆ ਕਿ ਕਸਟਮਰ ਆ ਗਿਆ। ਮਤਲਬ ਸਡਨਲੀ ਜਿੱਦਾਂ ਆਪਾਂ ਗਏ ਹਾਂ ਅਤੇ ਕਸਟਮਰ ਆ ਗਿਆ, ਉਸ ਦਾ ਬਾਹਰਲਾ ਗੋਰਾ ਸੀ ਕੋਈ, ਉਹਦਾ ਮੈਂ ਹੇਅਰ ਕੱਟ ਕੀਤਾ ਭਾਜੀ। ਉਹ ਪੈਸੇ ਵੀ ਦੇ ਗਿਆ ਦਰਾਮਾਂ 'ਚ ਦਾ ਕੁਛ, ਅਤੇ ਉਹ ਟਿਪ ਵੀ ਦੇ ਗਿਆ। ਉਹਨੂੰ ਬਹੁਤ ਵਧੀਆ ਲੱਗਾ। ਅਤੇ 2-3 ਦਿਨ ਬਾਅਦ ਹੁਣ ਉਹ ਜਿੱਦਾਂ ਮੇਰਾ ਆਪਣਾ ਸਟਾਈਲ ਆ, ਮੈਂ ਆਪਣੇ ਸਟਾਈਲ ਨਾਲ ਕਰਨਾ ਕੰਮ। ਉਹ ਆ ਕੇ ਜਿੱਦਾਂ ਤੁਸੀਂ ਹੁਣ ਤੁਹਾਨੂੰ ਦੱਸਿਆ ਸੀਗਾ ਕਿ ਕੋਈ ਪ੍ਰੋਫੈਸ਼ਨਲ ਸਿਸਟਮ ਹੀ ਹੈ ਨਹੀਂ ਕੋਈ ਵੀ, ਕਿ ਜਿੱਦਾਂ ਆਉਂਦਾ ਚੱਕੀ ਜਾਓ,
ਸਿੱਧਾ ਧੱਕਣ ਵਾਲੀ ਗੱਲ ਆ ਜੀ, ਸਿਰ ਵੱਢੇ ਵਾਲਾ ਕਿਹਾ।
ਮੈਂ ਇੱਦਾਂ ਹੀ ਕੰਮ ਕਰਦਾ ਪਿਆ ਅਤੇ ਬੰਦੇ ਨੇ ਮੇਰੇ ਤੋਂ ਮਸ਼ੀਨ ਫੜ ਲਈ, ਉਹ ਰਬਾਬ ਸੀ ਉੱਥੇ ਦਾ। ਚਲੋ ਅਸੀਂ ਉਹਨੂੰ ਉਸ ਵੇਲੇ ਕੁਛ ਨਹੀਂ ਕਿਹਾ, ਅਤੇ ਬਾਅਦ 'ਚੋਂ ਮੈਨੂੰ ਕਿਹਾ, ਮੈਂ ਕਿਹਾ ਇਹ ਗਲਤੀ ਤੁਸੀਂ ਭਾਅ ਜੀ ਹੁਣ ਕਰ ਲਈ, ਅੱਗੇ ਤੋਂ ਨਾ ਕਰੋ, ਕਿਉਂਕਿ ਅਸੀਂ ਕੰਮ ਕਰਦੇ ਹਾਂ, ਹੁਣ ਤੁਹਾਡੇ ਕੋਲ ਕੈਮਰਾ ਫੜ ਲਵੇ ਕਿ ਤੁਹਾਨੂੰ ਵਧੀਆ ਕਰਨਾ ਨਹੀਂ ਆਉਂਦਾ, ਅਸੀਂ ਬਾਅਦ 'ਚੋਂ ਦੱਸਾਂਗੇ ਕਸਟਮਰ ਮੂਹਰੇ। ਮੈਨੂੰ ਧੱਕਾ ਲੱਗਾ ਭਾਅ ਜੀ ਉਹ ਗੱਲ। ਮੈਂ ਕਿਹਾ ਇੱਥੇ ਗੱਲ ਨਹੀਂ ਬਣਨੀ, ਹਾਲੇ 2-3 ਦਿਨ ਦੀ ਗੱਲ ਆ। ਮੈਂ ਕਿਹਾ ਮੈਂ ਇੱਥੇ ਰਹਿਣਾ ਨਹੀਂ, ਕਿਉਂਕਿ ਉੱਦਾਂ ਵੀ ਕੰਮ ਦਾ ਉੱਥੇ ਸਿਸਟਮ ਨਹੀਂ ਸੀਗਾ। ਮੈਂ ਪੂਰਾ ਅਬੂ ਧਾਬੀ ਘੁੰਮ ਲੈਣਾ ਪੈਦਲ ਹੀ ਭਾਅ ਜੀ, ਸਮਾਨ ਲੱਭਣ ਚੱਕਰ 'ਚ ਕਿ ਮੈਂ ਸਮਾਨ ਵਧੀਆ ਲਵਾਂਗੇ, ਫਿਰ ਮੈਂ ਇੱਥੇ ਵਧੀਆ
ਤੁਸੀਂ ਇਹ ਵੀ ਦੱਸ ਰਹੇ ਸੀ ਕਿ ਉੱਥੋਂ ਸਮਾਨ ਕਲਿੱਪਾਂ ਹੀ ਨਹੀਂ ਮਿਲੇ।
ਮਿਲੇ ਨਹੀਂ। ਮੈਂ ਤੁਸੀਂ ਉੱਥੇ ਕਿਹੜੇ ਕਿਹੜੇ ਵੱਡੇ ਮਾਲ ਆ, ਮੇਨ ਸਿਟੀ ਸੀਗਾ। ਮੈਂ ਗੁਆਚ ਵੀ ਜਾਣਾ ਉੱਥੇ, ਮੈਂ ਕਿਹੜੇ ਕਦੀ ਗਿਆ, ਰੋਜ਼ ਜਾਣਾ, ਰੋਜ਼ ਹੀ ਗੁਆਚ ਜਾਣਾ, ਲੱਭਦੇ ਰਹਿਣਾ, ਨਹੀਂ ਲੱਭਣਾ ਜੀ, ਸਮਾਨ ਹੀ ਨਹੀਂ ਲੱਭਾ।
ਆ ਨਵੇਂ ਕੋਰਸ ਸੀਗੇ।
ਮੈਂ ਕਿਹਾ ਨਹੀਂ ਯਾਰ ਇੱਥੇ ਗੱਲ ਨਹੀਂ ਬਣਨੀ। ਫਿਰ ਇੱਦਾਂ ਹੀ ਘੁੰਮਣਾ, ਇੱਕ ਦਿਨ ਘੁੰਮਦੇ ਘੁੰਮਦੇ ਤੇ saloon ਤੇ ਬਥੇਰੇ ਆ, ਉੱਥੇ ਰਸ਼ ਜਿਹਾ ਬਹੁਤ ਸੀਗਾ। ਮੈਂ ਦੇਖਿਆ ਯਾਰ ਇਹ ਵੀ saloon ਆ, ਉੱਥੇ ਕੁੜੀ ਕੰਮ ਕਰਦੀ ਸੀ ਭਾਜੀ, ਹੇਅਰ ਕੱਟ ਕਰਦੀ ਸੀ ਕੁੜੀ। ਮੈਨੂੰ ਬੜਾ ਵਧੀਆ ਲੱਗਾ, ਪਹਿਲੀ ਵਾਰ ਜ਼ਿੰਦਗੀ 'ਚ ਮੈਂ ਦੇਖਿਆ ਕੁੜੀ ਹੇਅਰ ਕੱਟ ਕਰਦੀ। ਫਿਰ ਮੈਂ ਇੱਦਾਂ ਉੱਥੇ 25 ਕੁ ਦਿਨ ਲਾਏ। ਉਹਨੇ ਮੈਨੂੰ ਬਹੁਤ ਡਰਾਇਆ ਕਿ ਤੂੰ ਮੁੜ ਕਿੱਦਾਂ ਆ ਨਹੀਂ ਸਕਦਾ ਜਾਂ ਫਲਾਨਾ ਹੈ, ਕਿ ਤੂੰ ਬਲੈਕ ਲਿਸਟ ਹੋ ਜਾਣਾ, ਉਹਦੀ ਡਰਾਈ ਜਾਵੇ ਕਿ ਇੱਥੇ ਰੁਕ ਜਾਵੇ ਇਹ। ਮੈਂ ਕਿਹਾ ਕੁਛ ਵੀ ਹੋਏ, ਮੈਂ ਦੁਬਈ ਕਾਹਨੂੰ ਆਉਣਾ ਮੁੜ ਕੇ। ਮੈਨੂੰ ਮੈਂ ਕਿਹਾ ਅਬੂ ਧਾਬੀ ਮੈਂ ਆਉਣਾ ਕੱਲ੍ਹ। ਮੈਂ ਕਿਹਾ ਮੈਂ ਉੱਥੇ ਜਾ ਕੇ ਆਪਣਾ ਕੰਮ ਸੈੱਟ ਕਰੂੰਗਾ। ਉਹਨੂੰ ਐਂ ਲੱਗਾ ਸੀ ਕਿ ਉੱਦਾਂ ਹੀ ਕੋਈ ਬੰਦਾ ਹੈ, ਉੱਦਾਂ ਹੀ ਆ ਗਿਆ ਹੈ। ਮੈਂ ਇੱਥੋਂ ਭਾਜੀ ਐਡਾ ਵੱਡਾ saloon ਛੱਡ ਕੇ ਗਿਆ। ਮੈਂ ਉਸ ਬੰਦੇ ਨੂੰ ਫੋਨ ਵੀ ਕੀਤਾ ਜਿਹੜੇ ਬੰਦੇ ਨੇ ਮੈਨੂੰ ਮੇਰਾ ਕੰਮ ਬਣਾਇਆ ਸੀਗਾ, ਉਹਨੇ ਮੇਰਾ ਫੋਨ ਨਹੀਂ ਚੱਕਿਆ ਮੁੜ ਕੇ।
ਅੱਛਾ, ਯਾਰ ਦੋਸਤ।
ਯਾਰ ਦੋਸਤ ਨਹੀਂ ਜ਼ਿਆਦਾ ਸੀਗਾ, ਜਿੱਦਾਂ ਕਸਟਮਰ ਸੀਗਾ।
ਓਕੇ।
ਹੁਣ ਸਾਡਾ ਪਿਆਰ ਹੀ ਭਾਜੀ ਸਾਰਿਆਂ ਨੂੰ ਪੈ ਜਾਂਦਾ, ਅਸੀਂ ਵਿਸ਼ਵਾਸ ਛੇਤੀ ਕਰ ਲਈਦਾ ਨਾ। ਚਲੋ ਇੱਥੋਂ ਆਪਾਂ ਕੰਮ ਖਰਾਬ ਵੀ ਕਰਕੇ ਗਏ, ਪਰ ਮੈਂ ਉਹਨੂੰ ਖਰਾਬ ਨਹੀਂ ਕਹਿੰਦਾ, ਉਹਨੇ ਮੈਨੂੰ ਸਿੱਖਣ ਨੂੰ ਬਹੁਤ ਕੁਛ ਦਿੱਤਾ।
ਸਬਕ ਸੀਗਾ ਇੱਕ ਜ਼ਿੰਦਗੀ ਦਾ। ਤੇ ਕੀ ਸਬਕ ਲਿਆ ਫਿਰ ਉਸ ਤੋਂ ਬਾਅਦ? ਅੱਛਾ, ਵਾਪਸੀ ਕਿੰਨੇ ਚਿਰ ਚ ਹੋ ਗਈ? ਆਪਾਂ ਸਬਕ ਤੋਂ ਪਹਿਲਾਂ ਉਸ ਸਵਾਲ ਤੇ ਆਈਏ। ਇੱਕ
25 ਦਿਨ ਬਾਅਦ ਮੈਂ ਵਾਪਸ ਆ ਗਿਆ ਭਾਜੀ।
ਅੱਛਾ, ਅਬੂ ਧਾਬੀ ਤੁਹਾਨੂੰ ਸੁਪਨੇ ਦਿਖਾਏ ਗਏ ਸੀ ਕਿ ਤੁਸੀਂ ਉੱਥੇ ਲੱਖਾਂ ਰੁਪਏ ਕਮਾਓਗੇ ਤੇ 25 ਦਿਨਾਂ ਦੇ ਵਿੱਚ ਸੰਨੀ ਦੀ ਵਾਪਸੀ ਹੋ ਗਈ ਇੱਥੇ।
ਆਪਣੇ ਵੀ ਹੁੰਦਾ ਨਾ, ਜਿੱਦਾਂ ਆਪਣੇ ਮਾਹੌਲ 'ਚ ਵੀ ਚੱਲਦਾ ਕਿ ਹਾਂਜੀ ਬਾਹਰ ਪੈਸਾ ਬਹੁਤ ਹੈ ਜੀ ਇਸ ਕੰਮ 'ਚ,
ਸੁਪਨੇ ਸਜਾ ਲਏ ਸੀਗੇ ਬਾਬਾ।
ਇੱਦਾਂ ਕਿ ਆਪਾਂ ਲੱਖਾਂ ਰੁਪਏ ਕਮਾ ਲੈਣਾ ਭਾਜੀ। ਪੈਸੇ ਇੱਥੇ ਹੀ ਵਧੀਆ ਕਮਾਉਂਦੇ ਸੀਗੇ, ਪਰ ਜਦੋਂ ਗੱਲ ਆ ਜਾਂਦੀ ਕਿ ਹਾਂ ਬਾਹਰ ਸਾਰੀ ਦੁਨੀਆ ਬਾਹਰ ਹੈ, ਆਪਣੇ ਵੀ ਦਿਲ 'ਚ ਕਿ ਯਾਰ ਬਾਹਰ ਜਾਵਾਂਗੇ। ਹਾਂਜੀ, ਪਰ ਐਕਸਪੀਰੀਅੰਸ ਉਹ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਂ ਉਹਨੇ ਮੈਨੂੰ ਅੱਜ ਤੁਹਾਡੇ ਮੂਹਰੇ ਬੈਠਾ ਜਸਟ ਉਹ ਇੱਕ ਫਲੈਟ ਕਰਕੇ ਕਿ ਉਹ ਮੈਂ ਇੱਥੋਂ ਜਹਾਜ਼ੇ ਚੜ੍ਹ ਕੇ ਗਿਆ ਅਤੇ ਵਾਪਸ ਆਇਆ, ਅੱਜ ਮੈਂ ਤੁਹਾਡੇ ਮੂਹਰੇ ਬੈਠਾ।
ਅੱਛਾ, ਜਦੋਂ ਵਾਪਸ ਆਏ ਤਾਂ ਫੈਮਿਲੀ ਦਾ ਰਿਐਕਸ਼ਨ ਕੀ ਸੀਗਾ, ਬ੍ਰਦਰਸ, ਭਾਬੀ ਉਹਨਾਂ ਦਾ?
ਮੈਂ ਉਹਨਾਂ ਨੇ ਪਹਿਲੇ ਗੱਲ ਕੀਤੀ ਸੀ ਫੋਨ 'ਤੇ,
ਅੱਛਾ, ਉੱਥੋਂ ਆਉਣ ਤੋਂ ਪਹਿਲਾਂ।
ਅਤੇ ਕੋਈ ਗੱਲ ਨਹੀਂ ਆ ਜਾ, ਉਹਨਾਂ ਨੂੰ ਪਤਾ ਹੀ ਸੀਗਾ, ਮਤਲਬ ਕਿ ਕਾਹਲੀ ਕੀਤੀ ਹੈ।
ਓਕੇ।
ਅਤੇ ਮੈਂ ਆਇਆ, ਮੈਂ ਨਹੀਂ ਕੁਛ ਸੋਚਿਆ ਭਾਜੀ, ਮੈਂ ਉੱਥੋਂ ਬੈਠਾ, ਇੱਥੇ ਕਿਸੇ ਨੂੰ ਪਤਾ ਵੀ ਨਹੀਂ ਮੈਂ ਆ ਗਿਆ। ਅੰਮ੍ਰਿਤਸਰ ਉਤਰੇ ਹਾਂ ਔਰ ਕੁਦਰਤੀ ਇਹ ਦੇਖੋ ਪੈਸੇ ਤਾਂ ਮੈਨੂੰ ਕਹਿੰਦੇ ਦੇਣੇ ਸੀਗੇ, ਔਰ ਮੈਂ ਨਾ ਆਪਣੇ ਪਰਸ 'ਚ ਇੱਧਰਲੇ ਨੋਟ 6000 ਰੁਪਇਆ ਸੀਗਾ, ਮੈਂ ਉਹਦੀ ਵਿੱਚ ਪਾ ਕੇ ਲੈ ਗਿਆ ਸੀਗਾ, ਮੈਨੂੰ ਚੇਤਾ ਭੁੱਲ ਗਿਆ ਸੀਗਾ। ਅਤੇ ਆਉਣ ਲੱਗੇ ਜਹਾਜ਼ 'ਚ ਮੈਂ ਦੇਖੇ ਉਹ ਪੈਸੇ ਕਿ ਯਾਰ ਮੈਂ ਕਿਹਾ ਪੈਸੇ, ਉਸ ਪੈਸੇ ਨਾਲ ਮੈਂ ਇੱਥੇ ਵਾਪਸ ਆਇਆ ਅਤੇ ਹਫ਼ਤਾ ਕੱਢਿਆ। ਮੈਂ ਆਣ ਕੇ ਪਹਿਲਾਂ ਮੈਂ ਉੱਥੋਂ ਇਹੀ ਸੋਚਿਆ ਸੀਗਾ ਜਾ ਕੇ ਜਲਦੀ ਪਹਿਲਾਂ ਦੁਕਾਨ ਹੀ ਖੋਲ੍ਹਣੀ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਇੱਥੇ ਤੋਂ ਮੈਂ ਸਾਰਾ ਕੁਝ ਖਰਾਬ ਕਰ ਗਿਆ ਸੀਗਾ, ਫਿਰ ਦੁਬਾਰਾ ਬਣਾਉਣਾ ਬਹੁਤ ਔਖਾ ਹੁੰਦਾ। ਪਰ ਮੈਂ ਕਿਹਾ ਮੈਂ ਕੋਈ ਮਹੀਨੇ ਕੁ 'ਚ ਆਣ ਕੇ ਆਪਣੇ ਫਿਰ ਦੁਕਾਨ saloon ਸ਼ੁਰੂ ਕਰ ਲਿਆ। ਘਾਟਾ ਵੀ ਹੋ ਪਏ, ਤੁਹਾਨੂੰ ਵਿਹਲੇ ਬਹਿ ਗਏ,
ਜੀ, ਕਸਟਮਰ ਖਰਾਬ ਹੋ ਜਾਂਦੇ, ਲੜੀ ਟੁੱਟ ਜਾਂਦੀ ਹੈ ਇੱਕ।
ਬੜਾ ਵਧੀਆ ਕੰਮ ਸੀਗਾ ਉਹ। ਚਲੋ ਛੇਤੀ ਆ ਗਿਆ ਕਰਕੇ ਮੇਰਾ ਥੋੜ੍ਹਾ ਜਿਹਾ ਕੰਮ ਦਾ ਬੈਲੈਂਸ ਹੋ ਗਿਆ ਅਤੇ ਫਿਰ ਦੀ
ਹੁਣ ਵਧੀਆ ਚੱਲ ਰਿਹਾ ਮਤਲਬ ਕਿ।
ਉੱਥੋਂ ਸੋਚ ਲੈ ਕੇ ਆਇਆ ਸੀਗਾ।
ਅੱਛਾ, ਹੁਣ ਜਿਹੜਾ ਤੁਸੀਂ ਰਿਵਾਈਵਡ saloon ਖੋਲ੍ਹਿਆ, ਉਹ ਕਿੰਨੇ ਸਮੇਂ ਤੋਂ ਚਲਾ ਰਹੇ ਹੋ ਤੁਸੀਂ?
ਉਹ 18 ਦੀ ਭਾਜੀ
18 ਤੋਂ ਹੀ ਆ? ਉਸੇ ਜਗ੍ਹਾ ਤੇ ਚਲਾ ਰਹੇ ਹੋ ਕਿ ਟਿਕਾਣੇ ਬਦਲੇ ਆ?
ਟਿਕਾਣੇ ਬਦਲੇ ਭਾਜੀ।
ਟਿਕਾਣੇ ਬਦਲੇ। ਅੱਛਾ, ਨਾਮ ਇੱਕ ਹੀ ਹੈ, ਟਿਕਾਣੇ ਕਈ ਬਦਲੇ ਆ। ਹੁਣ ਇੱਥੇ ਵਧੀਆ ਐਂਡ ਸੈਟੀਸਫਾਈਡ ਹੋ?
ਹਾਂਜੀ ਹਾਂਜੀ ਹਾਂਜੀ,
ਇੱਕ ਕਿਉਂਕਿ ਆਪਾਂ ਦੇਖੀਏ ਕਿ social media ਦੀ ਅੱਜ ਦੇ ਸਮੇਂ ਦੇ ਵਿੱਚ ਮਿਸਯੂਜ਼ ਵੀ ਬਹੁਤ ਹੁੰਦਾ, ਤੁਸੀਂ ਵੀ ਜਾਣਦੇ ਹੋ, ਪਰ ਇੱਕ social media ਨੇ ਤੁਹਾਡੀ ਜ਼ਿੰਦਗੀ ਬਣਾਤੀ ਆ।
ਬਹੁਤ ਬਹੁਤ ਭਾਜੀ, ਬਹੁਤ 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 ਬਿਲਕੁਲ ਭਾਜੀ।
ਕਿਵੇਂ ਵੇਖਦੇ ਹੋ ਇਹ ਸਾਰਾ ਵਰਤਾਰਾ ਤੁਸੀਂ?
ਮੈਨੂੰ ਪਤਾ ਨਹੀਂ ਸੀਗਾ ਭਾਜੀ, ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ, ਮੈਂ social media ਦੇਖਣਾ ਆਉਂਦਾ ਸੀ, ਪਤਾ ਨਹੀਂ ਸੀਗਾ ਕਿ ਅਕਾਊਂਟ ਕਿੱਦਾਂ, ਜਿੱਦਾਂ ਲੋਕੀ ਇੱਦਾਂ ਪਾਉਂਦੇ ਆ ਮੈਨੂੰ
ਮਤਲਬ ਕਿ social media ਸਾਰੇ ਦੇਖਦੇ, ਤੁਸੀਂ ਦੇਖਦਾ, ਮੈਂ ਵੇਖਦੇ ਆ, ਮੇਰਾ ਸਟਾਫ ਹੈ ਵੀ ਦੇਖਦਾ, ਸਾਡੇ ਫੈਮਿਲੀ ਮੈਂਬਰ ਵੀ ਵੇਖਦੇ, ਪਰ ਉਹ ਸਾਡੇ ਤੇ ਡਿਪੈਂਡ ਕਰਦਾ ਕਿ ਅਸੀਂ ਉਸ ਚੀਜ਼ ਨੂੰ ਕਿਵੇਂ ਲੈਣਾ ਵਾ, ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰਨੀ ਆ ਜਾਂ ਆਪਾਂ ਬਣਾਉਣੀ ਆ, ਕਿਉਂਕਿ social media ਤੇ ਬਹੁਤ ਕੁਝ ਯੂਜ਼ਫੁਲ ਜਿਹੜੀਆਂ ਚੀਜ਼ਾਂ ਵੀ ਬਹੁਤ ਉੱਥੇ ਵੀਡੀਓਜ਼ ਅਵੇਲੇਬਲ।
ਹਾਂ ਕਿਵੇਂ ਲੈਣਾ ਤੁਸੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਜੋ ਦੇਖਦੇ ਹੋ ਤੁਹਾਡੇ ਮੂਹਰੇ ਉਹੀ ਹੋਣਾ। ਹੁਣ ਤੁਸੀਂ ਮੇਰਾ ਫੋਨ ਖੋਲ੍ਹੋਗੇ, ਮੇਰੇ ਫੋਨ 'ਚ ਤੁਹਾਨੂੰ ਇੱਕ ਹੀ ਚੀਜ਼ ਦਿਸਣੀ ਆ, ਉਹ ਤੋਂ ਇਲਾਵਾ ਕੁਛ ਨਹੀਂ ਦਿਸਣਾ।
ਕਟਿੰਗ ਹੀ ਦਿਸੇਗੀ ਨਾ, saloon ਦੇ ਰਿਗਾਰਡਿੰਗ ਹੀ ਦਿਸੇਗਾ।
ਜਿੰਨੇ ਮਰਜ਼ੀ ਮੇਰੇ ਅਕਾਊਂਟ ਆ, ਇੱਕ ਹੀ ਚੀਜ਼ ਦਿਸਣੀ ਆ।
ਸੁਣਨ ਦੇ ਵਿੱਚ ਇਹ ਵੀ ਆਇਆ ਸੀਗਾ ਕਿ ਤੁਹਾਨੂੰ ਚੰਡੀਗੜ੍ਹ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਵੀ ਸੈਮੀਨਾਰ ਲਈ ਤੁਹਾਨੂੰ ਇਨਵੀਟੇਸ਼ਨ ਦਿੱਤਾ ਜਾਂਦਾ, ਪਰ ਤੁਸੀਂ ਅੱਜ ਤੱਕ ਗਏ ਨਹੀਂ ਕਦੀ।
ਨਹੀਂ ਭਾਜੀ,
ਕਿਉਂ ਜਾਣਾ ਪਸੰਦ ਨਹੀਂ ਕਰਦੇ, ਕਿਉਂ?
ਨਹੀਂ ਜਾਣਾ ਪਸੰਦ ਆ ਹਾਲੇ। ਮੈਨੂੰ ਲੱਗਦਾ ਮੈਂ ਹਾਲੇ ਉਸ ਚੀਜ਼ ਦੇ ਕਾਬਲ ਹੈ ਨਹੀਂ। ਮੈਂ ਥੋੜ੍ਹਾ ਹੋਰ ਵੀ ਕੁਛ, ਮਤਲਬ ਮੈਂ ਤੁਹਾਨੂੰ ਦੱਸਾਂ ਨਾ, ਉੱਥੇ ਸੋਚ ਲੈ ਕੇ ਆਇਆ ਸੀਗਾ। ਇੱਥੇ ਮੈਂ 5-6 ਮਹੀਨੇ ਤੋਂ ਆਪਣਾ ਕੰਮ ਸਟੈਬਲਿਸ਼ ਕੀਤਾ ਅਤੇ ਮੈਨੂੰ ਕੁੜੀ ਦਾ ਫੋਨ ਆਇਆ। ਮੇਰੀ ਕੁਲੀਗ ਸੀ, ਪਹਿਲਾਂ ਅਸੀਂ ਇਕੱਠੇ ਕੰਮ ਕਰਦੇ ਸੀਗੇ।
ਜੀ।
ਮੈਨੂੰ ਕਾਲ ਆਇਆ ਕਿ ਸਰ, ਮੇਰੇ ਤੋਂ ਕੁੜੀਆਂ, ਉਹਨਾਂ ਨੂੰ ਟ੍ਰੇਨਡ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆ ਜਾਓ। ਜਨਵਰੀ 2019, 20 'ਚ, ਸੋਰੀ 20 'ਚ ਉਹ ਆਏ। ਚਲੋ ਅਸੀਂ ਇੱਦਾਂ ਹੀ ਆਈਆਂ, ਪਹਿਲਾਂ ਦੋ ਕੁੜੀਆਂ, ਫਿਰ ਚਾਰ, ਪੰਜ, ਸੱਤ, ਅੱਠ ਹੋ ਗਈਆਂ, 10 ਹੋ ਗਈਆਂ। ਕੰਮ ਸਿਖਾਉਣ ਲੱਗ ਪਿਆ। ਇੱਦਾਂ ਹੀ ਇੱਕ ਦਿਨ ਜਿੱਦਾਂ ਤੁਹਾਨੂੰ ਦੱਸਿਆ ਮੈਂ ਕਟਿੰਗ ਦਾ ਦੇਖਦਾ, ਉੱਥੇ ਤਾਂ ਮੈਂ ਦੇਖ ਕੇ ਆਇਆ ਸੀ ਕਿ ਕੁੜੀ ਕੰਮ ਕਰਦੀ ਆ, ਦਿਮਾਗ 'ਚੋਂ ਨਿਕਲ ਗਿਆ ਸੀ ਭਾਜੀ। ਮੈਂ ਇੱਦਾਂ ਇੱਕ ਦਿਨ ਬੈਠਾ ਅਤੇ ਇੱਕ ਕੁੜੀ ਮੇਰੇ ਮੂਹਰੇ ਕੰਮ ਕਰਦੀ, ਦੋ ਚਾਰ, ਮਤਲਬ ਲਓ ਜਨਵਰੀ ਸਟਾਰਟਿੰਗ ਦੀ ਗੱਲ ਹੈ। ਮੈਂ ਰਾਤ ਨੂੰ ਜਾ ਕੇ ਸੋਚਿਆ, ਯਾਰ ਇਹ ਮੈਂ ਕਰਾਂ ਤਾਂ। ਫਿਰ ਮੈਂ ਸਾਰੀ social media ਫੋਲੀ ਭਾਜੀ, ਮੈਨੂੰ india 'ਚ ਕੋਈ ਕੁੜੀ ਨਹੀਂ ਲੱਭੀ। ਮਤਲਬ ਤੁਸੀਂ 5-6 ਘੰਟੇ ਲਾ ਕੇ ਮੈਂ ਪੂਰਾ ਲੱਭਿਆ ਕਿ ਕਿਤੇ ਕੋਈ ਕੁੜੀ ਕੰਮ ਕਰਦੀ ਹੋਵੇ।
ਮਤਲਬ ਕਿ ਕੁੜੀਆਂ ਕੁੜੀਆਂ ਦੇ ਕੰਮ ਕਰਦੀਆਂ, ਲੇਡੀਜ਼ ਦੇ।
ਮੁੰਡਿਆਂ ਦਾ ਨਹੀਂ ਕੋਈ ਕਰਦੀ ਸੀਗੀ। ਮੈਂ ਮੁੰਡਿਆਂ ਦਾ ਕੰਮ ਸਿਖਾਉਣਾ ਸੀਗਾ। ਮੈਂ ਸਾਰੀ social media ਫੋਲੀ ਕਿ ਜੇ ਕੋਈ ਐਸੀ ਫੀਲਡ ਜਾਏ, ਮੈਂ ਫੇਲ ਨਹੀਂ ਕਰਨਾ, ਕਿ ਮੈਂ ਕੁਛ ਅਲੱਗ ਕਰਨਾ। ਨਹੀਂ ਲੱਭੀ ਜੀ। ਫਿਰ ਆਪਾਂ ਦੂਜੇ ਦਿਨ ਆਏ, ਇੱਦਾਂ ਮੈਂ ਨਿਆਣਿਆਂ ਨੂੰ ਬਿਠਾਇਆ, ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਆਪਾਂ ਇੱਦਾਂ ਕਰਨਾ, ਤੁਸੀਂ ਐਗਰੀ ਆ? ਦੋ ਕੁੜੀਆਂ ਵਿੱਚ ਮੰਨ ਗਈਆਂ, ਹਾਂਜੀ ਐਗਰੀ ਆ। ਮੈਂ ਕਿਹਾ ਇੱਦਾਂ ਨਹੀਂ, ਤੁਸੀਂ ਆਪਣੇ ਘਰ ਜਾਓ, ਪੇਰੈਂਟਸ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ, ਪਰਮਿਸ਼ਨ ਲਓ, ਫਿਰ ਆਪਾਂ ਸ਼ੁਰੂ ਕਰਾਂਗੇ।
ਪੇਰੈਂਟਸ ਨਾਲ ਗੱਲ ਕਰੋ। ਮਤਲਬ ਕਿ ਇੱਕ ਤੁਸੀਂ ਆਪਾਂ ਕਹਿ ਸਕਦੇ ਕਿ ਸੁਸਾਇਟੀ ਲਈ ਵੀ ਐਗਜ਼ਾਮਪਲ ਸੈੱਟ ਕੀਤੀ ਹੈ ਤੁਸੀਂ ਇਹ, ਹੈ ਨਾ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਅਤੇ ਦੋ ਮੰਨ ਗਈਆਂ ਅਤੇ ਬਾਕੀ ਹੁਣ ਜਦੋਂ ਦੋ ਕਰਨ ਲੱਗ ਪਈ, ਮੈਨੂੰ ਮੈਂ ਸਿਖਾਉਣ ਲੱਗ ਪਿਆ, ਬਾਕੀਆਂ ਨੂੰ ਵੀ ਦਿਲ ਕਰਨ ਲੱਗ ਪਿਆ ਕਿ ਸਰ ਅਸੀਂ ਵੀ ਸਿੱਖਣਾ। ਮੈਂ ਘਰੋਂ ਪੁੱਛ ਕੇ ਆਓ। ਚਲੋ ਜੀ, ਤਾਂ ਸਿਖਾਉਣ ਲੱਗ ਪਏ। ਵਿੱਚ ਕਰੋਨਾ ਆ ਗਿਆ। ਕਰੋਨਾ 'ਚ ਚਲੋ ਹੁਣ ਸਾਡੇ saloon ਹੀ ਸਭ ਤੋਂ ਜ਼ਿਆਦਾ ਲੇਟ ਮਤਲਬ ਖੁੱਲ੍ਹੇ।
ਬਿਲਕੁਲ, ਉਹ ਵੀ ਬੜੀਆਂ ਸਟ੍ਰਿਕਟ ਗਾਈਡਲਾਈਨਸ ਦੇ ਨਾਲ, ਹੈ ਨਾ?
ਕੋਈ 4, 5, 6 ਮਹੀਨੇ ਬਾਅਦ ਮੇਰੇ ਹਿਸਾਬ ਨਾਲ। ਹਾਂਜੀ ਹਾਂਜੀ ਹਾਂਜੀ, ਉਹ ਵੀ 6 ਮਹੀਨੇ ਬਾਅਦ ਮੇਰੇ ਹਿਸਾਬ ਨਾਲ ਖੁੱਲ੍ਹੇ।
ਹਾਂ,
ਵਿੱਚ ਤੁਹਾਨੂੰ ਨਿਆਣਿਆਂ ਦਾ ਮਨੋਬਲ ਟੁੱਟ ਜਾਂਦਾ, ਬੰਦਾ ਕਈ ਕੁਛ ਹੀ ਹੋ ਜਾਂਦਾ। ਅਤੇ ਫਿਰ ਦੋ ਕੁ ਕੁੜੀਆਂ ਵੀ, ਦੋ ਕੁ ਕੁੜੀਆਂ ਆਉਣੀਆਂ ਸਟਾਰਟ ਹੋਈਆਂ। ਫਿਰ ਉਹਨਾਂ ਦੋਨਾਂ ਨੂੰ ਸਿਖਾਇਆ। ਦੋ ਕੁੜੀਆਂ ਆਈਆਂ, ਇੱਕ ਕੁੜੀ ਸਿੱਖਦੀ ਸੀ, ਜਿਹੜੀ ਦੂਜੀ ਸੀ ਉਹ ਮੁੰਡਿਆਂ ਦਾ ਕੰਮ ਨਹੀਂ ਸਿੱਖਦੀ ਸੀ। ਅਤੇ ਹੁਣ ਉਹਦਾ ਦਿਲ ਵੀ ਮੈਂ ਕੰਮ ਸਿੱਖਣਾ।
ਚਲੋ ਦੇਖਦੀ ਦੇਖਦੀ ਕਰਦੀ ਰਹੀ, ਘਰੋਂ ਪਰਮਿਸ਼ਨ ਨਹੀਂ ਲਈ, ਮੰਮੀ ਆਪਣੀ ਨਾਲ ਗੱਲ ਕਰ ਲਈ ਸੀ, ਤਾਂ ਦੱਸਿਆ ਮੰਮੀ ਆਪਣੀ ਨਾਲ ਗੱਲ ਕਰ ਲਈ ਮੈਂ, ਚਲੋ ਉਹ ਕੰਮ ਸਿੱਖਣ ਲੱਗ ਪਈ। ਦੂਜੀ ਕੁੜੀ ਵੀ ਹਟ ਗਈ ਭਾਜੀ। ਜਿਹੜੀ ਕੁੜੀ ਨੂੰ ਮੈਂ ਕਹਿੰਦਾ ਸੀ ਕਿ ਇਹਨੇ ਕੰਮ, ਮਤਲਬ ਉਹਦਾ ਥੋੜ੍ਹਾ ਸਲੋਅ ਸੀ ਉਹ, ਇਹ ਹੱਥ ਵੀ ਸਲੋਅ ਸੀ, ਉੱਦਾਂ ਵੀ ਥੋੜ੍ਹੀ ਜਿੱਦਾਂ ਬਾਹਰ ਅੰਦਰ ਨਹੀਂ ਕਦੀ ਨਿਕਲੀ ਸੀਗੀ, ਨਹੀਂ ਕਦੀ ਗਈ ਸੀ ਘਰੋਂ, ਕਦੀ ਨਿਕਲੀ ਨਹੀਂ ਸੀਗੀ, ਬਾਹਲੇ ਜਿੱਦਾਂ ਕਹਿ ਲਓ ਕਿ ਪਤਾ ਹੀ ਕੁਛ ਨਹੀਂ। ਬਾਕੀ ਸਾਰੇ ਹਟ ਗਏ, ਅੱਜ ਉਹੀ ਆ ਪੂਰੇ india 'ਚ ਔਰ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਕਾਲਸ ਆਉਂਦੇ ਬੇਹਿਸਾਬੀ ਭਾਜੀ।
ਕਿਉਂਕਿ ਤੁਹਾਡਾ ਇੰਸਟਾਗ੍ਰਾਮ 'ਤੇ ਪੇਜ ਵੀ ਕਾਫੀ ਪਪੂਲਰ ਚੱਲਦਾ ਜਿਹੜਾ ਹੈ ਨਾ।
india ਤੋਂ ਤਾਂ ਮੈਨੂੰ, ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਉਹ ਕੁੜੀ ਤੁਹਾਡੇ ਕੋਲ ਕੰਮ ਕਰਦੀ, ਕਿੰਨਾ ਚਿਰ ਹੋ ਗਿਆ ਉਸ ਲੜਕੀ?
ਉਹਨੂੰ ਕੋਈ ਭਾਜੀ ਹੁਣ ਪੰਜਵਾਂ ਸਾਲ ਚੱਲਦਾ, ਜਨਵਰੀ 2020 ਤੋਂ।
ਅੱਛਾ, ਆਪਾਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਪੁਰਾਣੇ ਸਮੇਂ ਤੋਂ ਲੈ ਕੇ, ਮਤਲਬ ਕਿ ਅੱਜ ਤੋਂ ਕੋਈ 10-12 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਦੇ saloon ਦੇ ਕੰਮ 'ਚ, ਉਦੋਂ ਤਾਂ ਮੈਨੂੰ ਲੱਗਦਾ saloon ਸ਼ਬਦ ਵੀ ਨਹੀਂ ਵਰਤਿਆ ਜਾਂਦਾ ਸੀ, ਉਹ ਨਾਈ ਕਹਿੰਦੇ ਕਿ ਨਾਈ 'ਤੇ ਜਾ ਕੇ ਵਾਲ ਕਟਾ ਲਓ, ਹੈ ਨਾ।
ਨਹੀਂ ਵਰਤਿਆ ਜਾਂਦਾ ਸੀ।
ਅਤੇ ਹੁਣ saloon ਦਾ ਸ਼ਬਦ ਵਰਤਿਆ ਜਾਂਦਾ, ਉਸ ਹਿਸਾਬ ਨਾਲ ਇਨਫਰਾਸਟਰਕਚਰ ਵਿੱਚ ਵੀ ਚੇਂਜਿਸ ਆਈਆਂ ਨੇ, ਕੰਮ ਦੇ ਵਿੱਚ ਵੀ ਚੇਂਜਿਸ ਆਈਆਂ ਨੇ।
ਬਿਲਕੁਲ, ਅਸੀਂ ਆਪਾਂ ਵੀ ਇੱਦਾਂ ਹੀ। ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ।
ਕਿੰਨਾ ਕੁ ਫਰਕ ਹੈ ਹੁਣ ਪਹਿਲੇ ਕੰਮ ਦੇ ਮੁਕਾਬਲੇ ਤਾਂ ਅੱਜ ਦੇ ਕੰਮ 'ਚ?
ਭਾਜੀ ਜ਼ਮੀਨ ਆਸਮਾਨ ਦਾ ਫਰਕ ਆ। ਅੱਜ ਰਿਸਪੈਕਟ ਨਾਲ ਦੇਦਾ ਹਰ ਕੋਈ, ਇੱਜ਼ਤ ਬਹੁਤ ਜ਼ਿਆਦਾ। ਪਹਿਲਾਂ ਤੁਹਾਨੂੰ ਪਤਾ, ਪਹਿਲਾਂ ਆਪਾਂ ਵੀ ਜਦੋਂ ਸੀਗੇ ਆਪਾਂ ਵੀ ਇੱਦਾਂ ਕਰਦੇ ਸੀਗੇ, ਪਰ ਅੱਜ ਹਰ ਕੋਈ ਬੰਦਾ, ਇਹ ਕੋਈ ਧਰਮ ਨਹੀਂ ਜਾਂ ਕੁਛ ਨਹੀਂ, ਹਰ ਕੋਈ ਬੰਦਾ, ਨਿਆਣੇ ਮੇਰੇ ਤੋਂ ਕਿੰਨੇ ਆਉਂਦੇ ਆ, ਮਹੀਨੇ 2 ਮਹੀਨੇ ਅਸੀਂ ਬਾਹਰ ਜਾਣਾ, ਇੰਨਾ ਜ਼ਿਆਦਾ ਕਰੇਜ਼ ਆ।
ਕਿਉਂਕਿ ਆਪਾਂ ਸੰਨੀ ਭਾਜੀ ਫੋਰਨ ਦੀ ਗੱਲ ਕਰੀਏ ਤਾਂ ਫੋਰਨ ਦੇ ਵਿੱਚ ਜਿਹੜਾ ਕਰੇਜ਼ ਆ, ਕਹਿੰਦੇ ਉਹ ਜ਼ਿਆਦਾਤਰ ਦੋ ਕੰਮਾਂ ਦਾ, ਇੱਕ saloon ਦਾ ਅਤੇ ਦੂਸਰਾ ਟੈਟੂ ਦਾ, ਟੈਟੂ ਆਰਟਿਸਟ ਦਾ, ਹੈ ਨਾ।
ਉਹ ਵੀ ਕਰ ਲੈਂਦੇ ਭਾਜੀ,
ਹਾਂ, ਮੈਂ ਇੱਥੇ ਇਸੇ ਗੱਲ 'ਤੇ ਆਉਣ ਲੱਗਿਆ ਕਿਉਂਕਿ ਉਹ ਵੀ ਔਨਲਾਈਨ ਹੀ ਸਿੱਖਿਆ ਸਾਰਾ social media ਤੋਂ ਕਿ ਨਹੀਂ, ਉਹ ਵੀ ਕਿਸੇ ਨੇ ਗੁਰੂ ਗੁਰੂ ਧਾਰਿਆ? ਨਹੀਂ, ਅੱਛਾ, ਪਰ ਉਹ ਕੰਮ ਘੱਟ ਤੁਸੀਂ ਘੱਟ ਕਰਦੇ ਹੋ ਟੈਟੂ ਦਾ, ਹੈ ਨਾ?
ਉਹ ਵੀ ਇੱਦਾਂ ਭਾਜੀ, ਉਹ ਵੀ ਕੁੜੀ ਨੂੰ ਆਉਂਦਾ। ਹਾਂ, ਨਹੀਂ ਨਹੀਂ, ਉਹ ਕੁੜੀ ਨੂੰ ਸਿਖਾਇਆ ਭਾਜੀ।
ਅੱਛਾ, ਕੁੜੀ ਨੂੰ ਸਿਖਾਇਆ। ਕਸਟਮਰ ਨਹੀਂ ਅਟੈਂਡ ਕਰਦੇ ਤੁਸੀਂ ਕਿ ਕਰਦੇ ਹੋ?
ਹਾਂਜੀ,
ਨਹੀਂ, ਤੇ ਉਹ ਲੜਕੀ ਕਰਦੀ ਹੈ ਅਟੈਂਡ ਕਸਟਮਰ ਨੂੰ?
ਨਹੀਂ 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 ਨਹੀਂ
ਹਾਲੇ ਨਹੀਂ।
ਨਹੀਂ, ਹੱਲੇ ਨਹੀਂ, ਉਹ ਪੂਰਾ ਪਰਫੈਕਟ ਕਰਕੇ ਫਿਰ ਆਹ ਥੋੜ੍ਹੇ ਜਿਹੇ ਟੈਟੂ ਉਹਨੇ ਬਣਾਏ ਵਿੱਚ।
ਅੱਛਾ, ਇਹ ਆਪਾਂ ਐਗਜ਼ਾਮਪਲਸ ਕਹਿ ਸਕਦੇ ਹਾਂ, ਇੱਕ ਰਿਹਰਸਲ ਕੀਤੀ ਹੋਈ ਹੈ ਨਾ।
ਹਾਂ,
ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਮੈਨੂੰ ਥੋੜ੍ਹਾ ਜਿਹਾ ਸਲੋਅ ਸੀ, ਸਾਰੇ ਹਟ ਗਏ। ਮੈਂ ਤੁਹਾਨੂੰ ਇੱਕ ਹੋਰ ਗੱਲ ਸ਼ੇਅਰ ਕਰਨੀ ਹੈ, ਭਾਵੇਂ ਤੁਸੀਂ ਕਦੇ ਵੀ ਜਾ ਕੇ ਉਹਨੂੰ ਮੇਰੇ ਤੋਂ ਇਲਾਵਾ ਪੁੱਛ ਸਕਦੇ ਹੋ। ਮੈਂ ਕੋਈ ਤੁੱਕਾ ਨਹੀਂ ਮਾਰਿਆ, ਇਹ ਮੇਰੀ ਜ਼ਿੰਦਗੀ ਦੀ ਰਿਐਲਿਟੀ ਹੈ। ਮੈਂ ਜਿੱਦਣ ਇਹ ਚੀਜ਼ ਸ਼ੁਰੂ ਕਰਨੀ ਸੀ ਨਾ, ਮੈਂ ਉਹਨਾਂ ਨੂੰ ਇੱਕ ਇੱਕ ਗੱਲ ਕਹੀ ਸੀ ਕਿ ਮੈਂ ਜਿੰਨੀਆਂ ਗੱਲਾਂ ਕਹੀਆਂ ਨੇ ਭਾਜੀ, ਕੋਈ ਤਾਂ ਨਾ 50%, 100% ਸਾਰੀਆਂ ਗੱਲਾਂ ਸੱਚ ਹੋਈਆਂ, 100% ਜਿੰਨੀਆਂ ਗੱਲਾਂ ਕਹੀਆਂ, ਜੋ ਜੋ ਐਕੂਰੇਟ ਕਿਹਾ ਸੀ ਮੈਂ, ਉਹ ਅੱਜ ਸੱਚ ਹੋਇਆ। ਮੈਂ ਕਿਹਾ ਤੁਸੀਂ ਮਤਲਬ ਸਾਡੇ india 'ਚ ਹੈ ਨਹੀਂ ਕੁਛ ਇੱਦਾਂ ਦਾ, ਔਰ ਜਿੱਦਾਂ ਤੁਸੀਂ ਕੰਮ ਕਰਨ ਲੱਗੋਗੇ ਨਾ, ਤੁਹਾਨੂੰ ਆਫਰਾਂ, ਤੁਹਾਨੂੰ ਕਾਲਸ ਔਰ ਤੁਹਾਡੀਆਂ ਇੰਟਰਵਿਊਆਂ, ਤੁਹਾਨੂੰ ਲੋਕਾਂ ਨੇ ਬੁਲਾਉਣਾ। ਔਰ ਮੈਨੂੰ ਬਹੁਤ ਮਤਲਬ ਹਜ਼ਾਰਾਂ ਹੀ ਕਾਲਸ ਆ ਗਏ ਭਾਜੀ, ਵਿੱਚੋਂ ਇੱਦਾਂ ਦੇ ਕਾਲਸ ਆ ਕਿ ਭਾਜੀ ਸਾਡੇ ਕੋਲ ਆਓ। ਤੁਹਾਨੂੰ ਮੈਂ ਸ਼ਾਇਦ ਦੱਸਿਆ ਵੀ ਸੀਗਾ, ਮੈਨੂੰ ਬੰਬੇ ਤੋਂ ਫੋਨ ਆਇਆ, ਕਹਿੰਦੇ ਸੀ ਬੰਬੇ ਜਿੱਦਾਂ ਕੀ ਨਾਂ, ਉਹ ਪੂਣੇ ਤੋਂ ਫੋਨ ਆਇਆ ਕਿ ਸਰ ਅਸੀਂ ਤੁਹਾਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ, ਆਪਣਾ ਮੈਨੂੰ ਆਪਣੇ ਪੈਸੇ ਦੱਸੋ, ਤੁਸੀਂ ਕਿੰਨੇ ਪੈਸੇ ਲੈਂਦੇ ਆਉਣ ਦੇ, ਕਿ ਅਸੀਂ ਇੱਥੇ ਤੁਹਾਨੂੰ ਐਜ਼ ਏ ਗੈਸਟ ਬੁਲਾਉਣਾ ਅਤੇ ਸਾਨੂੰ ਕੁਛ ਸੇਧ ਦੇ ਕੇ ਜਾਇਓ। ਮਤਲਬ ਮੈਂ ਉਹਨੂੰ ਕਿਹਾ, ਭਾਜੀ ਮੈਂ ਆਪਾਂ ਤਾਂ
ਪਰ ਉਦੋਂ ਫੀਲ ਕਿੱਦਾਂ ਦਾ ਹੁੰਦਾ ਕਿ ਛੋਟੇ ਜਿਹੇ ਏਡੇ ਵੱਡੇ ਸ਼ਹਿਰ 'ਚੋਂ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਫੋਨ ਆਉਣਾ?
ਭਾਜੀ ਤੁਸੀਂ ਅੱਜ ਮੈਂ ਤੁਹਾਡੇ ਮੂਹਰੇ ਬੈਠਾ ਹਾਂ ਸਿਰਫ ਉਸ ਚੀਜ਼ ਦੀ ਬਦੌਲਤ ਹਾਂ ਕਿ ਸਾਡੇ ਪੂਰੇ india 'ਚ ਮੈਨੂੰ ਦੇਖ, ਮੇਰੀ ਕੁੜੀ ਨੂੰ ਦੇਖ ਕੇ ਜਾਂ ਮੈਨੂੰ ਦੇਖ ਕੇ ਜੋ ਮੈਨੂੰ ਸਿਖਾਇਆ, ਅੱਜ ਇੰਨੀਆਂ ਜ਼ਿਆਦਾ ਕੁੜੀਆਂ, ਮਤਲਬ ਹੁਣ ਕਈ ਕੁੜੀਆਂ ਕੰਮ ਕਰਨ ਲੱਗ ਪਈਆਂ, ਬਹੁਤ ਸਾਰਿਆਂ ਦੇ ਮੈਸੇਜ ਆਉਂਦੇ ਆ ਮੈਨੂੰ।
ਗੱਲ ਉਹੀ ਹੈ ਨਾ ਕਿ ਸੁਸਾਇਟੀ ਦੇ ਵਿੱਚ ਐਗਜ਼ਾਮਪਲ ਇੱਕ ਸੈੱਟ ਹੋ ਜਾਂਦੀ ਹੈ।
ਹਾਂਜੀ
ਪਹਿਲ ਕਦਮੀ ਕਰਨ ਤੋਂ ਹਰ ਬੰਦਾ ਡਰਦਾ, ਪੈਰ ਪੁੱਟਣ ਤੋਂ।
ਜੀ। ਆ ਚੰਡੀਗੜ੍ਹ ਤੋਂ ਪਿਛਲੇ ਮਹੀਨੇ ਮੈਨੂੰ ਫੋਨ ਆਇਆ, ਉਸ ਬੰਦੇ ਨੇ ਮੇਰੇ ਨਾਲ 20 ਮਿੰਟ ਤੋਂ 30 ਮਿੰਟ ਤੱਕ ਗੱਲ ਕੀਤੀ ਔਰ ਉਹ ਬੰਦਾ ਕਹਿੰਦਾ, ਭਾਜੀ ਅਸੀਂ ਲੱਖਾਂ ਰੁਪਇਆ, ਕਰੋੜਾਂ ਰੁਪਇਆ ਲਾਇਆ ਸਲੂਨਾਂ 'ਤੇ। ਚਲੋ ਮੈਨੂੰ ਖੁਸ਼ੀ ਬਹੁਤ ਹੋਈ ਕਿ ਬੰਦੇ ਨੇ ਮੈਨੂੰ 20 ਮਿੰਟ ਗੱਲ ਕੀਤੀ। ਉਹਨੇ ਮੈਨੂੰ ਕਹਿੰਦਾ, ਮੈਨੂੰ ਕੁੜੀ ਨਾਲ ਨਹੀਂ ਕਿ ਤੁਸੀਂ ਕੁੜੀ ਸਿਖਾਇਆ, ਤੁਸੀਂ ਸਿਖਾਇਆ, ਅਸੀਂ ਤੁਹਾਡੇ ਮਤਲਬ ਯਾਨੀ ਕਿ ਤੁਸੀਂ ਆਓ, ਤੁਹਾਡਾ ਸਪੈਸ਼ਲ thanks ਕਰਨਾ ਔਰ ਤੁਹਾਡਾ ਸਪੈਸ਼ਲ welcome ਕਰਨਾ, ਅਸੀਂ ਨਿਆਣੇ ਸੱਦਾਂਗੇ, ਤੁਸੀਂ ਬਸ ਉਹਨਾਂ ਨੂੰ ਕੁਛ ਕਹਿ ਕੇ ਜਾਓ, ਕੋਈ ਦੱਸ ਕੇ ਜਾਓ।
ਇੱਕ ਮਤਲਬ ਕਿ ਲਾਈਕ ਸੈਮੀਨਾਰ ਵਗੈਰਾ ਜਾਂ ਕੁਛ ਉਹਨਾਂ ਨੂੰ ਥੋੜ੍ਹੇ ਥੋਟਸ ਵਗੈਰਾ ਹੈ ਨਾ।
ਹਾਂਜੀ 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 ਹਾਂਜੀ। ਉਹਨਾਂ ਨੂੰ ਵੀ ਥੋੜ੍ਹੀ ਅਵੇਅਰਨੈਸ ਹੋਵੇ ਕਿ
ਤੇ ਜਾਂਦੇ ਕਿਉਂ ਨਹੀਂ ਤੁਸੀਂ, ਕਿਉਂ ਫਿਰ ਮਨਾ ਕਿਉਂ ਕਰਦੇ ਹੋ?
ਭਾਜੀ ਥੋੜ੍ਹਾ ਜਿਹਾ ਹਾਲੇ ਮੈਨੂੰ ਲੱਗਦਾ ਨਹੀਂ, ਥੋੜ੍ਹਾ ਸਮਾਂ, ਮੈਂ ਤੁਹਾਨੂੰ ਵਿੱਚ ਮੈਂ ਥੋੜ੍ਹਾ ਛੱਡਤਾ ਸੀਗਾ ਜਦੋਂ social media ਮੇਰਾ ਅਕਾਊਂਟ ਦਾ ਰੀਚ ਵੀ ਥੋੜ੍ਹਾ ਘੱਟ ਗਿਆ, ਮੈਂ saloon ਚੇਂਜ ਕੀਤਾ ਅਤੇ ਮਤਲਬ ਹਾਂਜੀ ਹਾਂ, 2 ਕੁ ਮਹੀਨੇ ਲੱਗ ਗਏ ਮੈਨੂੰ।
ਕੰਮਕਾਰ ਦੇ ਵਿੱਚ ਸੈਟਿੰਗ ਕਰਨ ਨੂੰ, ਹੈ ਨਾ। ਅੱਛਾ, ਇਹ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ social media ਦੇਖਦੇ ਨੇ ਸਾਰਾ ਦਿਨ, ਬਸ ਬਲੋਗ ਹੀ ਦੇਖੀ ਜਾਂਦੇ ਨੇ ਜਾਂ ਹਾਸੇ ਵਾਲੀਆਂ ਵੀਡੀਓਜ਼ ਵੇਖੀ ਜਾਂਦੇ ਨੇ, ਬਸ ਐਵੇਂ ਹੀ ਬੇਮਤਲਬ ਦੀਆਂ ਬੇਤੁਕੀਆਂ ਜਿਹੀਆਂ ਵੀਡੀਓਜ਼ ਵੇਖੀ ਜਾਂਦੇ ਨੇ? social media ਨਾਲ ਆਪਾਂ ਜ਼ਿੰਦਗੀ ਬਦਲ ਸਕਦੇ ਹਾਂ ਆਪਣੀ।
ਜਾਂਦੇ ਭਾਜੀ ਅਸੀਂ ਕੀ ਕਰਦੇ ਹਾਂ, ਸਾਰੀ ਦਿਹਾੜੀ
ਕੀ ਕਹਿਣਾ ਚਾਹੁੰਦੇ ਹੋ? ਰੀਲਾਂ ਦੇਖ ਲਈਆਂ,
ਚੱਲਦਾ ਬਸ, ਸਾਰੀ ਦਿਹਾੜੀ ਮੈਂ ਪਰੇਸ਼ਾਨ ਹੋ ਜਾਂਦਾ ਦੇਖ, ਮੇਰੇ ਤੋਂ ਵੀ ਹੁਣ ਸਟੂਡੈਂਟ ਆ, ਬੰਦਾ ਕਿਸੇ ਨੂੰ ਕਿੰਨਾ ਕੁ ਰੋਕੇ। ਔਰ ਤੁਸੀਂ ਇਹ ਦੇਖ ਲਓ ਲੋਕੀ ਥੱਕ, ਮੈਂ ਇਹ ਕੋਈ ਸਟੂਡੈਂਟ ਨਹੀਂ, ਸਾਰੇ ਹੀ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਬਜ਼ੁਰਗ ਨਹੀਂ, ਸਾਰੇ ਇੱਕੋ ਹੀ ਮਤਲਬ ਥਾਂ ਲੱਗੇ ਹੋ, ਬਸ ਉਹ ਦੇਖਦੇ ਕੀ ਇਕੱਲੀਆਂ ਰੀਲਾਂ। ਔਰ ਮੈਂ ਜੋ ਮੈਂ ਸਿੱਖਿਆ, ਮੈਂ ਕਹਿੰਦਾ
ਕੰਮ ਦੀ ਚੀਜ਼ ਸਿੱਖੋ,
ਬਿਲਕੁਲ ਭਾਜੀ ਬਿਲਕੁਲ, ਜੇ ਜਿਸ ਜਿਸ ਚੀਜ਼ 'ਚ ਤੁਹਾਡੀ ਰੁਚੀ ਹੈਗੀ ਨਾ, ਗੁਰੂ ਧਾਰਨਾ ਬਹੁਤ ਜ਼ਰੂਰੀ ਆ। ਉਹ ਤਾਂ ਮੇਰੀ ਥੋੜ੍ਹਾ ਜਿਹਾ ਪਤਾ ਨਹੀਂ ਕਿੱਦਾਂ ਮੈਂ ਸਿੱਖ ਗਿਆ, ਮੈਨੂੰ ਪਤਾ ਨਹੀਂ, ਪਰ ਬੰਦਾ ਭਾਜੀ ਜ਼ਿੰਦਗੀ 'ਚ ਕੁਛ ਵੀ ਕਰ ਸਕਦਾ, ਕੁਛ ਵੀ।
ਗੁਰੂ ਤੋਂ ਬਿਨਾਂ ਕਹਿੰਦੇ ਗਤੀ ਨਹੀਂ,
ਬਿਲਕੁਲ ਭਾਜੀ ਬਿਲਕੁਲ, ਪਤਾ ਨਹੀਂ।
ਕਿ ਪਰਮਾਤਮਾ ਲਈ ਹੋ ਗਿਆ ਨਾ। ਕੀ ਕਹਿਣਾ ਚਾਹੁੰਦੇ ਹੋ ਫਿਰ ਉਹਨਾਂ ਨੂੰ ਜਿਹੜੇ social media ਤੇ ਯੂਜ਼ ਤਾਂ ਕਰਦੇ ਨੇ ਪਰ ਐਵੇਂ ਬੇਕਾਰ ਦੇ ਕੰਮਾਂ ਲਈ? ਬਹੁਤ ਵਧੀਆ ਪਲੇਟਫਾਰਮ ਹੈ ਕਿ ਆਪਣੀ ਲਾਈਫ ਨੂੰ ਸੈੱਟ ਕਰਨ ਲਈ।
ਹਾਂਜੀ ਹਾਂਜੀ ਬਿਲਕੁਲ, ਉੱਦਾਂ ਤਾਂ ਸਾਰੇ ਭਾਜੀ ਬਹੁਤ ਸਮਝਦਾਰ ਹੁੰਦੇ ਆ, ਪਰ ਫਿਰ ਵੀ ਅੱਜ ਕੱਲ੍ਹ ਜਿਹੜਾ social media ਉਹਨੇ ਮੇਰੇ ਹਿਸਾਬ ਨਾਲ ਜੇ ਉਹਦੇ ਫਾਇਦੇ ਉਹਨੇ, ਉਹਦੇ ਨੁਕਸਾਨ ਬਹੁਤ ਭਾਜੀ। ਜੇ ਤੁਹਾਨੂੰ ਪਤਾ ਜਿੰਨੇ ਅੱਜ ਕੱਲ੍ਹ ਨਿਆਣੇ ਕਿੰਨੇ ਐਡਿਕਟ ਆ, ਤੁਸੀਂ ਦੇਖਦੇ ਹੋਣੇ ਵੀਡੀਓ ਕਿੰਨੇ ਜ਼ਿਆਦਾ। ਅਸੀਂ ਆਪਣੇ ਜਿੱਦਾਂ ਹੁਣ ਸਾਡੇ ਬੱਚੇ, ਅਸੀਂ ਕਦੀ ਫੋਨ ਨਹੀਂ ਫੜਾਉਂਦੇ ਉਹਨਾਂ ਨੂੰ, ਫੋਨ ਤੋਂ ਬਿਲਕੁਲ ਦੂਰ ਰੱਖਿਆ। ਕਿਉਂ? ਡਰ ਲੱਗਦਾ ਭਾਜੀ। ਹੁਣ ਇੱਦਾਂ ਦੀਆਂ ਵੀਡੀਓ ਆਉਂਦੀਆਂ ਕਿ ਨਿਆਣੇ ਮੈਂਟਲੀ ਫੋਨ ਨਾਲ ਜੁੜ ਗਏ ਹੋ ਆ। ਫੋਨ ਨਹੀਂ ਮਿਲਦਾ, ਰੋਟੀ ਫੋਨ ਨਾਲ, ਹਰ ਇੱਕ ਚੀਜ਼ ਫੋਨ ਨਾਲ, ਬਹਿੰਦੇ ਉੱਠਦੇ ਫੋਨ, ਸੌਂਦੇ ਉੱਠਦੇ ਸੌਂਦੇ ਫੋਨ। ਪਰ ਮੈਂ ਕਹਿੰਦਾ ਕਿ ਫੋਨ ਦੇਖੋ, ਪਰ ਉਹਦਾ ਮਿਸਯੂਜ਼ ਨਹੀਂ, ਵਧੀਆ ਚੀਜ਼ ਲਈ ਦੇਖੋ। ਜਿਸ ਚੀਜ਼ ਫੀਲਡ 'ਚ ਤੁਸੀਂ ਹੈਗੇ ਆ, ਉਸ ਫੀਲਡ ਦੀ ਕੋਈ ਚੀਜ਼ ਦੇਖੋ। social media 'ਤੇ ਹਰ ਇੱਕ ਚੀਜ਼ ਆ, ਹਰ ਇੱਕ ਚੀਜ਼ ਬੰਦੇ ਨੂੰ ਉੱਪਰ ਲਿਆਉਣ ਲਈ। ਤੁਸੀਂ ਕੰਮ ਕੀਤਾ ਆ, ਕੰਮ ਕਰਦੇ ਆ, ਉਹਨੂੰ ਹੋਰ ਗਾਹਾਂ ਵਧਾਉਣ ਲਈ social media 'ਤੇ ਬਹੁਤ ਚੀਜ਼ਾਂ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਸਨੀ ਜੀ ਗੱਲਬਾਤ ਕਰਨ ਲਈ। ਜੀ, ਸੋ ਸਾਡੇ ਅੱਜ ਦੇ HN talk show programme ਦੇ ਜਿਹੜੇ ਮੁੱਖ ਮਹਿਮਾਨ ਸਨ ਸੰਨੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ YouTube ਤੋਂ, Instagram ਤੋਂ, Facebook ਤੋਂ, ਯਾਨੀ ਕਿ social media ਤੋਂ ਕਿਵੇਂ ਉਹਨਾਂ ਵੱਲੋਂ ਆਪਣੀ ਜ਼ਿੰਦਗੀ ਬਦਲੀ ਹੈ। ਇੱਕ ਛੋਟੀ ਜਿਹੀ ਸ਼ੁਰੂਆਤ ਕੀਤੀ ਗਈ ਸੀ, ਅਬਰੋਡ ਵੀ ਗਏ ਨੇ, ਬਾਹਰ ਜਾ ਕੇ ਵੀ saloon ਦਾ ਕੰਮ ਕੀਤਾ, ਪਰੰਤੂ ਜਦੋਂ ਕੰਮ ਦਿਲ ਨੂੰ ਨਹੀਂ ਲੱਗਿਆ ਤਾਂ ਮੁੜ ਕੇ ਉਹਨਾਂ ਵੱਲੋਂ ਆਪਣੇ ਦੇਸ਼ ਵਿੱਚ ਆ ਕੇ, ਆਪਣੇ ਪ੍ਰਦੇਸ਼ punjab ਦੇ ਵਿੱਚ ਪਰਤ ਕੇ ਇੱਕ ਵਾਰ ਮੁੜ ਤੋਂ ਜਿਹੜੀ ਉਹ saloon ਦੀ ਸ਼ੁਰੂਆਤ ਕੀਤੀ ਗਈ ਤੇ ਹੁਣ ਤੱਕ ਅਨੇਕਾਂ ਹੀ ਜਿਹੜੇ ਉਹ ਸਟੂਡੈਂਟਸ ਨੂੰ ਵੀ ਉਹ ਇਸ ਕੰਮ ਲਈ ਪ੍ਰਿਪੇਅਰ ਕਰ ਚੁੱਕੇ ਨੇ। ਸੋ ਮੈਂ ਵੀ ਤੁਹਾਨੂੰ ਅਪੀਲ ਕਰਨਾ ਚਾਹਾਂਗਾ, social media ਦੀ ਤੁਸੀਂ ਵਰਤੋਂ ਜ਼ਰੂਰ ਕਰੋ, ਪਰ ਇਹ ਨਹੀਂ ਕਿ ਆਪਣੀ ਜ਼ਿੰਦਗੀ ਦੇ ਜਿਹੜੇ ਦਿਹਾੜੀ ਦੇ ਸਾਨੂੰ ਇੱਕ ਦਿਨ ਦੇ 24 ਘੰਟੇ ਮਿਲਦੇ ਨੇ, ਉਹ ਜਾਂ ਸੋ ਕੇ ਗੁਜ਼ਾਰ ਲਏ ਜਾਂ 2 ਘੰਟੇ ਰੀਲਾਂ ਦੇਖ ਕੇ ਗੁਜ਼ਾਰ ਲਏ। ਸੋ ਕੰਮ ਦੀ ਗੱਲ ਵੇਖੋ, ਕਿਉਂਕਿ ਜਿਵੇਂ ਸੰਨੀ ਦੀ ਜ਼ਿੰਦਗੀ ਬਦਲੀ ਹੈ ਬਾਈ ਜੀ ਉਹਨਾਂ ਦੀ, ਤਾਂ ਹੋ ਸਕਦਾ ਕਿ ਸਾਡੀ ਤੁਹਾਡੀ ਵੀ ਜ਼ਿੰਦਗੀ ਹੈ ਜਿਹੜੀ ਉਹ social media ਦੇ ਥਰੂ ਬਦਲ ਸਕੇ। ਸੋ ਬਹੁਤ ਬਹੁਤ ਧੰਨਵਾਦ।